ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹੈਪੀ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ, ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਇਸ ਘਰੇ ਆਉਂਦੇ ਆ ਵਿਕਰੀ ਵਾਲੇ ਤੇ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਇਸ ਘਰੋਂ ਦਿਖਾਏ ਆ। ਅੱਜ ਰਲਵੇਂ ਮਿਲਵੇਂ ਸਾਰੇ ਪਸ਼ੂ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਅੱਜ ਮੱਝਾਂ, ਵਹਿੜਾਂ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਦਾਂਗੇ। ਪਸ਼ੂ ਸੱਜਰ ਸੂਏ, ਗੱਭਣ, ਤਿਆਰੀ ਵਾਲੇ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆਪਾਂ ਵਿਖਾ ਦਾਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਸੋ ਬਾਕੀ ਆਓ ਇੱਥੇ ਨਰਕ ਪਰਖ ਕਰੋ। ਜਿਹੜਾ ਕੋਈ ਦੋਸਤੋ ਵੀਰ ਗੱਭਣ ਪਸ਼ੂ ਲੈ ਕੇ ਜਾਂਦਾ ਤੇ ਚੌਂ ਥਾਂ ਦਾ ਟਿੱਪ ਕੇ, ਜੇਕਰ ਕੋਈ ਵੀਰ ਸੋਇਆ ਸੋਇਆ ਪਸ਼ੂ ਲੈ ਕੇ ਜਾਂਦਾ, ਕੋਈ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। 19 ਫਰਵਰੀ ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਸ਼ਾਮ ਦਾ ਕੋਈ 6 ਵਜੇ ਦਾ ਸਮਾਂ। ਕੱਲ ਮਾਰਨਿੰਗ 20 ਫਰਵਰੀ ਨੂੰ ਸਵੇਰ 7 ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਹੈਪੀ ਤੋਂ। ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਮਹਾਰਾਜ?
ਐ ਵਧੀਆ, ਕਿਰਪਾ ਸਤਿਗੁਰੂ ਜੀ।
ਠੀਕ ਹੈ ਜੀ। ਪੱਗ ਪੁੱਗ ਫਿਰ ਪੱਕੀ ਬੰਨਣ ਲੱਗ ਪਏ ਜੀ?
ਹਾਂ, ਪਰਨਾ ਸੰਧੂ ਸਾਹਿਬ ਬੰਨ ਕੇ ਰੱਖੀ ਜਾਣਾ। ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ, ਚੰਗੀ ਗੱਲ ਆ ਵੀਰ ਹੈਪੀ।
ਹਾਂਜੀ।
ਅੱਛਾ ਹਰਪ੍ਰੀਤ, ਅੱਜ ਪਸ਼ੂ ਆਪਣੇ ਕੋਲ ਵੀਰੇ ਟੋਟਲ ਕਿੰਨੇ, ਪਹਿਲਾਂ ਤੇ ਇਹ ਦੱਸ ਦਈਏ।
ਸੰਧੂ ਸਾਹਿਬ, ਆਪਣੇ ਕੋਲ ਤਿੰਨ ਮੱਝਾਂ ਤੇ ਦੋ ਗਾਵਾਂ ਏ। ਗਾਵਾਂ ਤੇ ਤਿੰਨ, ਇੱਕ ਸਿਰ ਵੈੜ ਵੇਚ ਗਈ ਹੈ ਜੀ।
ਅੱਛਾ ਜੀ, ਮਤਲਬ ਕਿ ਤਿੰਨ ਗਾਵਾਂ ਨੇ ਅੱਜ,
ਹਾਂਜੀ। ਨਹੀਂ, ਇੱਕ ਤੋਕੜ ਗਾਂ ਵੇ।
ਇੱਕ ਤੋਕੜ ਗਾਂ ਤੇ ਦੋ ਆ ਸੱਜਰਾਂ ਚ ਹੀ ਆ, ਤੇ ਮੱਝਾਂ ਦੇ ਵਿੱਚ ਕੀ ਆ?
ਹਾਂਜੀ ਹਾਂਜੀ। ਹਾਂ, ਦੋ ਸੱਜਰਾਂ ਜੀ। ਮੱਝਾਂ ਇੱਕ ਮੈਂ ਤੋਕੜਾ ਤੇ ਦੋ ਮੈਂ ਗੱਬਣਾ ਵੱਡੀਆਂ, ਇੱਕ ਨੀਲੀ ਦੀ ਮੈਂ ਬਹੁਤ ਚੰਗੇ ਰਿਕਾਰਡ ਵਾਲੀ ਆਪਣਾ ਸਾਹਿਬ।
ਠੀਕ ਹੈ।
ਹਾਂਜੀ। ਦੂਜਾ ਸੂਆ ਝੋਟੀ ਆ।
ਲਓ ਵੀ ਤਿੰਨ ਮੱਝਾਂ ਦੋਸਤੋ ਤੇ ਤਿੰਨ ਹੀ ਵਹਿੜਾਂ ਨੇ, 6 ਪਸ਼ੂ ਤੁਹਾਨੂੰ ਦਿਖਾਉਣੇ ਆ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਦੋਸਤੋ ਕੱਲੇ ਕੱਲੇ ਪਸ਼ੂ ਦੀ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਏ। ਹੈਪੀ, ਪਹਿਲੇ ਨੰਬਰ ਤੇ ਕਿਹੜੇ ਪਾਸੇ ਸ਼ੁਰੂਆਤ ਕਰਦੇ ਆ?
ਸੰਧੂ ਸਾਹਿਬ, ਆਪਾਂ ਮੈਂ ਤੋਂ ਕਰ ਲਓ।
ਆ ਮੱਝ ਤੋਂ ਹੀ ਕਰ ਲਈਏ।
ਸੰਧੂ ਸਾਹਿਬ, ਦੂਜਾ ਸੂਆ ਝੋਟੀ ਸੂਣੀ ਆ ਜੀ।
ਅੱਛਾ ਜੀ,
ਉਧਰ ਬਾਰਡਰ ਏਰੀਆ ਦੀ ਝੋਟੀ ਆ।
ਨੀਲੀ ਜਾ ਗਈ ਆ।
ਹਾਂ, ਨੀਲੀ ਚ ਆਉਂਦੀ ਆ, ਅੱਖ ਉੱਖ ਮਣਕੀ ਸਾਰੀ ਦੇ ਨਿਸ਼ਾਨ ਹੈਗੇ ਸਾਰੇ।
ਲਓ ਦੋਸਤੋ, ਨੀਲੀ ਦੀ ਇਹ ਮੈਂ ਆ।
ਸੰਧੂ ਸਾਹਿਬ, ਝੋਟੀ ਵੇਲੋ ਕਿੱਡੀ ਵੇਲੋ
ਕੱਦ ਕਾਠ ਵੇਖੋ ਦੋਸਤੋ, ਚੰਗੀ ਜੰਮੀ ਪਲੀ ਆ, ਵੱਡਾ ਕੱਦ ਕਾਠਾ ਹੈ।
ਨਾ ਮਾਲੀ ਆ ਝੋਟੀ ਕਾਦੀ ਆ ਇਹਦੇ ਵੇਲੋ ਮੇਰਾ ਕਿੱਦਾਂ ਕੱਟ ਕਾਠ ਆ।
ਠੀਕ ਆ, ਫੁੱਲ ਫੁੱਲ ਵੱਡੀ ਆ, ਕੱਦ ਕਾਠੀ ਵੇਖ ਕੇ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ। ਵੱਡੇ ਕੱਦ ਕਾਠ ਦੇ ਵਿੱਚ ਆ, ਚੰਗੀ ਜੰਮੀ ਪਲੀ ਆ, ਕਰਮ ਵਾਲੀ ਸਿੰਗਲ ਹੱਡੀ ਦੇ ਵਿੱਚ। ਤੇ ਹੈਪੀ, ਸਮਾਂ ਕਿੰਨਾ ਕੁ ਲੈਂਦੀ ਸੂਣ ਚ?
ਸੰਧੂ ਸਾਹਿਬ, ਉਹਨਾਂ ਦੀ ਗਿਣਤੀ ਦਾ ਦਿਨ ਅਜੇ 12 ਤੇ 12 ਦਿਨ ਪਏ ਗਿਣਤੀ ਵਾਲੇ, ਪੂਰੇ 12 ਦਿਨ।
ਅੱਛਾ, 12
ਤੇ ਮੈਂ ਨਾ ਵੀ 15 ਦਿਨ ਝੋਟੀ ਕੋਲੇ ਖੁੱਲੇ ਡੁੱਲੇ ਲੈ ਜੂਗੀ।
ਵੀ ਲੈ ਜੂ 15 ਦਿਨ।
ਹਾਂ, 15 ਦਿਨ ਲੈ ਜੂਗੀ। ਦੂਜੇ ਸੂਏ ਸੰਧੂ ਸਾਹਿਬ ਸੂਣਾ ਜੋ।
ਲਓ ਵੀ ਸੋ ਦੋਸਤੋ, ਬਾਹਰ ਕੱਢ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਆ, ਫਿਰ ਪਤਾ ਲੱਗੂਗਾ ਸ਼ੈ ਅਸਲ ਦੇ ਵਿੱਚ ਹੈ ਕੀ ਆ।
ਹਾਂਜੀ।
ਹੈਪੀ ਬਾਈ, ਮਾੜਾ ਕੱਢ ਬਾਹਰ ਇਹਨੂੰ ਦਿਖਾਈਏ ਵੀਰ। 15 ਕੁ ਦਿਨ ਐਸਟੀਮੇਟਡ, 15 ਕੁ ਦਿਨ ਸਮਾਂ ਲੈਂਦੀ ਆ।
ਸੰਧੂ ਸਾਹਿਬ, ਲੈਣ ਦਾ ਤੋਹਫਾ ਹੀ ਆ ਤੇ
ਬਾਕੀ ਪੂਰੀ ਵੱਡੀ ਹਾਈਟ, ਕੱਦ, ਅੱਖ ਬਿੱਲੀ ਮਣਕੀ, ਬੱਗੀ ਨਾਸ ਵੇਖਿਆ ਪਿੱਛੇ।
ਸੰਧੂ ਸਾਹਿਬ ਵੇਖ ਲਓ।
ਸੰਧੂ ਸਾਹਿਬ ਹੋਣਾ ਹੀ ਆ ਕਦੇ ਵੇਖ ਲਓ, ਹੈ ਨਾ ਕੋਈ ਚੀਜ਼ ਹੀ ਆ।
ਲਓ ਜੀ, ਸੋ ਬਹੁਤ ਵੱਡਾ ਸਟਰਕਚਰ ਆ।
ਜਿਵੇਂ ਖਾੜੇ ਭਲਵਾਨ ਤੁਰਦਾ ਐਵੇਂ ਤੁਰਦੀ ਆ।
ਹਾਂ, ਬਹੁਤ ਵੱਡਾ ਸਟਰਕਚਰ ਆ, ਠੀਕ ਹੈ ਜੀ। ਤੇ ਚਾਰੇ ਖੁਰ ਚਾਰੇ ਪੈਰ ਧੋਤੇ ਆ, ਪੂਛ ਵੀ ਹਾਫ ਵਾਈਟ ਆ। ਬਾਕੀ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਆ ਦੋਸਤੋ, ਪੂਰੀ ਵੱਡੀ ਚੰਗੀ ਰਾਜੀ ਵਜਨ ਲੋਡ ਵਿੱਚ, ਠੀਕ ਹੈ ਜੀ। ਆ ਲਓ ਇੱਕ ਵਾਰੀ ਮੂੰਹ ਦਿਖਾਈਏ ਵੀਰ ਹੈਪੀ ਦਾ।
ਸੰਧੂ ਸਾਹਿਬ ਵੇਖ ਲਓ, ਲਓ
ਆ ਕਰੋ ਜੀ, ਲਓ ਜੀ,
ਸੰਧੂ ਸਾਹਿਬ ਵੇਖ ਲਓ, ਐ ਆਹ ਵੇਖ ਲਓ, ਸਾਰੀਆਂ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਆ।
ਹਾਂ
ਨਾ ਸੀਲ ਸਲੱਗ ਬੜੀ ਕਰਮਾਂ ਵਾਲੀ, ਕੋਈ ਇਹਨੂੰ ਉਹੋ ਜਿਹੀ ਗੱਲਬਾਤ ਨਹੀਂ, ਕੋਈ ਡਰ ਡੁਰ ਨਹੀਂ ਗਾ ਝੋਟੀ ਐ ਸੀਲ ਸਲੱਗ ਆ।
ਲਓ ਜੀ,
ਵੇਖ ਲਓ, ਕੋਈ ਉਹੋ ਜਿਹੀ ਕੋਈ ਗੱਲਬਾਤ ਨਹੀਂ, ਲੁਸ਼ੂ ਲੁਸ਼ੂ ਵਾਲੀ ਨੀ ਗੀ।
ਆ ਲਓ ਜੀ।
ਕੱਲ ਜਸੰਦੋ ਕੋਲ ਝੋਟੀ ਆਈ ਆ, ਲੈ ਕੋਈ ਗੱਲਬਾਤ ਨਹੀਂ ਝੋਟੀ।
ਹਾਂ ਹਾਂ, ਆ ਕਰਿਓ ਮੂੰਹ ਮਾੜਾ ਬੈਕ ਨੂੰ ਹੈਪੀ, ਮਾੜਾ ਇਹਨੂੰ ਦਿਖਾਇਓ ਉਹਨੂੰ।
ਲੈ ਪੁੱਤ ਲੈ ਉਧਰ ਲੈ
ਆ ਲਓ ਜੀ,
ਲਓ।
ਆ ਤੋਰ ਲਓ ਜੀ।
ਸੰਧੂ ਵੇਖ ਲਓ ਵੀ
ਹਾਂ,
ਇੱਕ ਚੀਜ਼ ਆ ਤੇ
ਮੈਂ ਨਾ ਵੀ ਵੱਖਰੀ ਵਿਲੱਖਣ ਹੀ ਹੈਗੇ
ਸੰਧੂ ਪਹਿਲਾਂ ਝੋਟੀ ਨੇ 14 ਕਿਲੋ ਦੁੱਧ ਚਵਾਇਆ ਵਾ।
ਇਹਨੇ।
ਹਾਂਜੀ, ਆਪਾਂ ਮਾਲਕਾਂ ਦੇ ਘਰੇ ਵੀ ਲੈ ਚੱਲਾਂਗੇ ਜਿੰਨਾ ਤੋਂ ਆਈ ਝੋਟੀ।
ਠੀਕ ਹੈ ਬਾਈ। ਹਾਂ
ਉਹ ਆਂਦੇ ਵੀ ਯਾਰ ਕਿ ਝੋਟੀ 16 ਕਿਲੋ ਦੁੱਧ ਨਾ ਝੋਟੀ ਦੇਵੇ ਤੇ ਰੁਪਈਆ ਨਾ ਕੋਈ ਵੀ ਦੇਵੇ ਝੋਟੀ ਦਾ।
ਹਾਂ, ਅੱਛਾ ਅੱਛਾ ਜੀ।
ਹਾਂਜੀ,
ਲਓ ਦੋਸਤੋ, ਬਾਕੀ ਸਰੀਰਕ ਢਾਂਚਾ ਵੱਡਾ ਮੈਂ ਦਾ, ਚੰਗੀ ਰਾਜੀ ਆ, ਵਜਨ ਲੋਡ ਪੂਰਾ। ਤੇ ਬਾਕੀ ਅੱਗੇ ਦੁੱਧ ਦੋਸਤੋ ਸੇਵਾ ਦਾ, ਬਾਕੀ ਜਿਹੋ ਜਿਹਾ ਪਸ਼ੂ।
ਬਸ ਸੰਧੂ ਸਾਹਿਬ ਮਗਰੋਂ ਵੀ ਸੇਵਾ ਸੁਣਾਇਆ ਤੈਨੂੰ ਵੀਰ, ਤੂੰ ਜੰਮੀ ਪਲੀ ਆ।
ਹਾਂ
ਪਹਿਲਾਂ ਕਿਲੋ 14 ਕਿਲੋ ਦੁੱਧ ਚੋਇਆ ਵਾ, ਸੇਵਾ ਉਹਨਾਂ ਬੰਦਿਆਂ ਦੀ ਫੁੱਲ ਆ ਤੇ ਰੱਖੀਆਂ ਉਹਨਾਂ ਦੋ ਹੀ ਮਹੀਂ ਆ।
ਹਾਂਜੀ ਹਾਂਜੀ ਹਾਂਜੀ, ਆਹ ਲਓ ਜੀ।
ਹਾਂਜੀ,
ਸੋ ਬਾਕੀ ਵੇਖ ਕੇ ਚੈੱਕ ਕਰੋ ਦੋਸਤੋ, ਕੋਈ ਦੂਰੋਂ ਨੇੜਿਓਂ ਵੀਰ ਤੁਰਦਾ ਇੱਕ ਆਈਡੀਆ ਰੱਖ ਕੇ ਆਇਓ ਵੀ ਫੁੱਲ ਵੱਡੀ ਹਾਈਟ ਆ, ਕੱਦ ਕਾਠ ਸੋਹਣਾ ਵੱਡਾ ਫੁੱਲ, ਠੀਕ ਹੈ ਜੀ। ਬਾਡੇ ਬੰਤਰ ਦੀ ਪੂਰੀ ਵੱਡੀ ਆ। ਆਹ ਲਓ ਜੀ।
ਸੰਧੂ ਸਾਹਿਬ ਉਹਨਾਂ ਨੇ ਬੂਰੀ ਮੈਂ ਪਾਈ ਨਾ, ਉਹਦਾ ਵੀ ਸਰਾ ਹੀ ਆ।
ਹਾਂਜੀ ਠੀਕ ਹੈ ਜੀ। ਲੈ ਵੀ ਫਿਰ ਹੈਪੀ ਮੋੜ ਲਗੇ। ਲਓ ਦੋਸਤੋ, ਜਿਹੜੇ ਵੀਰ ਨੂੰ ਪਸੰਦ ਆਊਗੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਕਰ ਲਿਓ। ਬਾਕੀ 15 ਕੁ ਦਿਨ ਹਜੇ ਕਰਮਾਂ ਵਾਲੀ ਲੈਂਦੀ ਆ ਸੂਣ ਦੇ ਵਿੱਚ।
ਉਧਰ ਹੀ ਆ ਚੱਲ ਜਾ।
ਬਾਕੀ ਹਜੇ ਨਾਰਮਲ ਜਿਹਾ ਲਾਏ ਪਈ ਆ, ਤੇ ਆਪਾਂ ਇੱਕ ਆਈਡੀਆ ਮੰਨ ਸਕਦੇ ਆ ਵੀ ਦਿਨ ਹਜੇ ਚੰਗੇ ਖਾਸੇ ਲੈ ਜੂਗੀ, ਕੋਈ 15 ਦਿਨ ਕੋਈ 20 ਦਿਨ, ਇੱਥੋਂ ਤੱਕ ਵੀ ਤੁਸੀਂ ਆਈਡੀਆ ਮੰਨ ਸਕਦੇ। ਵੈਸੇ ਪਏ 15 ਕੀ ਆ
ਸੰਧੂ ਸਾਹਿਬ 12 ਦਿਨ ਗਿਣਤੀ ਵਾਲੇ ਲੈਂਦੇ, 15 ਤੋਂ ਵੱਧ ਲੈਂਦੇ ਮੈਂ ਖਰਚਾ ਭਰ ਦੂੰਗਾ ਮੈਂ ਦਾ।
ਬਸ, ਠੀਕ ਹੈ। ਇਹ ਨਾ ਹੋਵੇ ਨਾ ਬਾਅਦ ਵਿੱਚ ਜਾ ਕੇ ਕਿਸੇ ਨੂੰ ਜ਼ਿਆਦਾ ਸੰਭਾਲ ਕਰਨੀ ਪਵੇ।
ਹਾਂਜੀ, ਇਹ ਨਾ ਵੀ ਕਹੂੰ 15 ਦਿਨ ਨੂੰ ਡੇਢ ਮਹੀਨਾ, ਜੇ ਵੀ 15 ਦਿਨਾਂ ਤੋਂ ਵੱਧ ਮੈਂ ਲੈ ਜੇ, ਅੱਜ ਤੋਂ ਦਿਨ ਮੈਂ ਬੰਦਾ ਵੇਖ ਕੇ ਲੈ ਲਿਆ ਆਪਣੇ ਤੋਂ, ਜੇ 15 ਦਿਨਾਂ ਤੋਂ ਵੱਧ ਟਾਈਮ ਲੈ ਜੇ ਮੈਂ ਖਰਚਾ ਭਰ ਦੂੰ ਮੈਂ ਦਾ।
ਬਿਲਕੁਲ ਜੀ। ਲਓ ਦੋਸਤੋ, ਜੇਕਰ ਜ਼ਿਆਦਾ ਦਿਨ ਲੈਂਦੀ ਆ।
ਕਾਗਜ਼ ਤਾਂ ਨਹੀਂ ਹੁੰਦਾ, ਚਮੜੀ ਤੇ ਰੋਲੋ ਕਾਗਜ਼ ਤਰਗੀ।
ਹਾਂ ਵਾਹ ਜੀ ਵਾਹ, ਵੱਡਾ ਬੁਲਡੋਜ਼ਰ ਕੱਢਿਆ ਵੀਰ ਹੈਪੀ ਨੇ ਅੱਜ।
ਦੂਜਾ ਸੂਆ ਝੋਟੀ ਸੋਹਣੀ ਆ। ਹਾਂਜੀ,
ਤੇ ਹੈਪੀ
ਮੈਂ ਸੰਧੂ ਸਾਹਿਬ ਮਹਾਰਾਜ ਦੀ ਕਿਰਪਾ ਸਿਰੇ ਤੋਂ ਸਿਰਾ ਹੀ ਲਿਆਵਾਂਗਾ ਮੈਂ।
ਮੁੱਲ ਕੀ ਕਰਦੇ ਹੈਪੀ ਦਾ ਫਿਰ?
ਸੰਧੂ ਸਾਹਿਬ ਮੁੱਲ ਕਰ ਲੂ ਭਾਵੇਂ ਇੱਕ 40 45 ਕਰੀਏ, ਇੱਕ 30 ਚੋਂ ਮਾਨਤਾਨ ਕਰ ਦਾਂਗੇ।
ਹਾਂ ਹਾਂ, 1.30 ਚੋਂ।
ਹਾਂਜੀ, ਖੁੱਲਾ ਹੀ ਕਰ ਦਾਂਗੇ 5000 ਸਵਾ ਦੀ ਮੈਂ ਦੇ ਦਾਂਗੇ, 1,25,000 ਦੀ ਝੋਟੀ ਦੇ ਦਾਂਗੇ।
ਠੀਕ ਹੈ ਭਰਾ। ਲਓ ਜੀ, ਤੂੰ ਹੈਪੀ ਹੈਪੀ ਦਿਸਣੋਂ ਹਟ ਜਾਂਦਾ ਪਰਲੇ ਬੰਨੇ ਖੜਾ।
ਹਾਂ ਨਾ ਹੀ ਜਿਹੜੀ ਜਦੋਂ ਸੰਧੂ ਸਾਹਿਬ ਢੁੱਕ ਪਈ ਝੋਟੀ ਉਦੋਂ ਹੋਰ ਚੀਜ਼ ਆ, ਜਦੋਂ ਢੁੱਕ ਪਈ ਉਦੋਂ ਮੁੱਲ ਹੋਰ ਹੋਊਗਾ ਇਹਦਾ।
ਹਾਂ ਹਾਂ, ਚਲੋ ਜੇਕਰ ਕੋਈ ਅੱਜ ਵੀਰ ਸੰਪਰਕ ਕਰਦਾ।
ਅੱਜ ਦਾ ਮੁੱਲ 1.25 ਆ। ਹਾਂਜੀ ਹਾਂਜੀ, 1.25 ਦੀ ਝੋਟੀ ਹਾਂ ਨਾ ਹੀ ਦੇਣੀ ਆਪਾਂ।
ਠੀਕ ਹੈ ਜੀ।
ਜਿੱਦਾਂ ਦੀ ਝੋਟੀ ਤਿਆਰ ਹੋ ਗਈ ਫੇਰ ਝੋਟੀ 1.5 ਲੱਖ ਸੰਧੂ ਵਿਕਣ ਵਾਲੀ ਆ।
ਠੀਕ ਹੈ ਜੀ,
16 ਕਿਲੋ ਤਾਂ ਆਪਾਂ ਬਣਾ ਕੇ ਜਿੱਦਾਂ ਝੋਟੀ ਲਿਆਉਂ।
ਬਿਲਕੁਲ ਜੀ ਬਿਲਕੁਲ। ਚਲੋ ਚੰਗੀ ਜੇ ਤਸੱਲੀ ਦਿੱਤੀ ਹੈ ਤਾਂ ਤੁਸੀਂ ਵੀ ਦੇਵੋ ਅੱਗੋਂ ਕਿਸੇ ਵੀਰ ਨੂੰ।
ਹਾਂਜੀ, ਮੈਂ ਕਹਿੰਦਾ ਵੀ ਸੰਧੂ 15 ਦਿਨਾਂ ਤੋਂ ਵੱਧ ਲੈ ਜੇ, ਹਾਂ ਇੱਕ ਤੋਂ 15 ਤੋਂ 16 ਲੈ ਜੇ, ਉਹ ਵੱਖਰੀ ਗੱਲ ਆ।
ਆਹੋ ਆਹੋ,
ਇਹ ਨਾ ਵੀ 15 ਦਿਨ ਕਦੇ ਜਾ ਕੇ 1.5 ਮਹੀਨਾ ਲੈ ਤੇ ਮੈਂ ਖਰਚਾ ਭਰੂੰਗਾ ਮੈਂ ਇਹਦਾ।
ਠੀਕ ਹੈ ਵੀਰ। ਹੈਪੀ ਅਗਲੀ ਮੈਂ ਨਾਲ ਦੀ ਨਾਲ ਹੀ ਕੱਢ ਕੇ ਹੈਪੀ ਬਾਹਰ ਹੀ ਲੈ ਆਈਏ ਵੀਰ।
ਹਾਂਜੀ
ਅਗਲੀ ਮੱਝ ਜਿਹੜੀ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, 1.25 ਲੱਖ ਦੇ ਵਿੱਚ ਇਹ ਮੱਝ ਮਿਲੂਗੀ ਤੁਹਾਨੂੰ।
ਸੰਧੂ ਸਾਹਿਬ, ਸ਼ੋਰ ਛੱਪਾ ਹੋਊਗਾ, ਕੋਈ ਵੀਰ ਇਹ ਨਾ ਕਵੇ ਇੱਕ 10 ਲੈ ਲਾ, ਇੱਕ 15 ਲੈ ਲਓ, ਵੀਰ ਮੇਰਾ ਫੋਨ ਨਾ ਲਾਵੇ, ਕਿਉਂਕਿ ਤੁਹਾਨੂੰ ਪਤਾ ਵੀ ਜਾਇਜ਼ ਹੀ ਕਮਾਈ ਕਰਕੇ ਦੇਣਾ ਮਾਲਕ ਦਾ, ਮਗਰੋਂ ਪੋਲਾ ਵੇਚਦਾ ਵਾ।
ਠੀਕ ਹੈ ਜੀ, ਠੀਕ ਹੈ। ਵੇਖੋ ਜੀ, ਐਡਾ ਪਸ਼ੂ ਸਾਂਭਣੇ ਬੜਾ ਔਖਾ ਕੰਮ।
ਬਸ ਜੀ।
ਤੇ ਹੈਪੀ ਇਸ ਮੱਝ ਦੀ ਡਿਟੇਲ ਕਰੋ ਸਾਂਝੀ।
ਸੰਧੂ ਸਾਹਿਬ, ਤੀਜਾ ਸੂਆ ਮੈਂ ਸੁਣੀ ਆ।
ਤੀਜਾ ਸੂਆ, ਇਹ ਸਮਾਂ ਕਿੰਨਾ ਕੁ ਲੈ ਜੂ ਹਜੇ, ਕਿੰਨਾ ਲੈਂਦੀ ਸਮਾਂ?
ਹਾਂਜੀ, ਪਿਓਰ ਮੁਰਾ ਦੀ ਮੈਂ ਵਾਂ। ਹਾਂਜੀ, 10 ਦਿਨ ਖੁੱਲੇ ਡੁੱਲੇ ਪਏ ਸੰਧੂ ਸਾਹਿਬ ਇਹਦੇ ਮੈਂ ਦੇ।
ਠੀਕ ਹੈ ਜੀ।
ਹਾਂਜੀ,
ਲਓ ਵੀ 10 ਕੁ ਦਿਨ ਹਜੇ ਦੋਸਤੋ ਸਮਾਂ ਲੈਂਦੀ ਆ।
ਕਾਲੀ ਸ਼ਾਹ ਮੈਂ ਵੇਖ ਲਓ।
ਸੂਆ ਦੂਜਾ, 10 ਕੁ ਦਿਨ ਹਜੇ ਸਮਾਂ ਲੈ ਜੂਗੀ।
ਸੰਧੂ ਸਾਹਿਬ, ਇਹ ਵੀ ਉਸੇ ਦੀ ਭੈਣ ਹੀ ਆ, ਵੇਖ ਲਓ, ਇਹਨੂੰ ਵੀ ਕੋਈ ਲੱਥੀ ਚੜੀ ਨਹੀਂ, ਮੈਂ ਨੂੰ ਲਓ ਜਿੱਦਾਂ ਮਰਜ਼ੀ ਆ, ਠੰਡੀਆਂ ਧੀਰੀਆਂ ਮੈਂ ਬਸ ਜੀ।
ਅੱਛਾ ਜੀ, ਠੰਡੀ ਧੀਰੀ ਹੈ ਕਰਮਾਂ ਵਾਲੀ, ਸੀਲ ਸਲੱਗ ਠੰਡੀ ਧੀਰੀ। ਬਾਕੀ ਤੋਰਾ ਤਾਰਾ ਵੇਖ ਕੇ ਚੈੱਕ ਕਰੋ।
ਬਸ ਵੇਖ ਲਓ, ਉਦਾਂ ਹੀ ਭਾਵੇਂ ਡੱਕਦੀ ਆ ਭਾਵੇਂ
ਲੈ ਵੀ ਅੱਜ ਤਾਂ ਪੂਰਾ ਅੱਖਾਂ ਮੰਨਦੀਆਂ ਮੱਝਾਂ ਹੈਂ।
ਸੰਧੂ ਸਾਹਿਬ, ਮੈਂ ਹੀ ਉਹ ਲੈਣੀ ਵੇਖ ਲਓ।
ਲੈ ਨਹੀਂ ਵੀ ਅੱਜ ਤਾਂ ਕਹੇ ਦੇ ਵਿੱਚ ਆ ਪਸ਼ੂ ਹੈਪੀ ਦੇ। ਹੈਪੀ ਤੋਰ ਦੇ ਫਿਰ ਲੰਮਾ ਬਾਈ ਇਹਨੂੰ। ਬਾਕੀ ਸ਼ਾਹੀ ਸ਼ੂਈ ਪੂਰੀ ਹੈ ਦੋਸਤੋ, ਮੱਝ ਚੰਗੀ ਆ।
ਸੰਧੂ ਸਾਹਿਬ, ਡੰਗਰ ਸੀਲ ਸਲਾਗ ਵਧੀਆ ਰਹਿੰਦਾ ਵਾ, ਕੋਈ ਭੈਣ ਨਹੀਂ ਧੋਣੀ ਹੋਵੇ, ਕੋਈ ਜਵਾਕ ਫੜੀ ਫਿਰੇ, ਇਹ ਨਹੀਂ ਮੈਂ ਕੋਈ ਜਵਾਕ ਫੜੀ ਲਛੂ ਲਛੂ ਵਾਲੀਆਂ ਮੈਂ ਆ, ਉਹ ਕੰਮ ਸੰਧੂ ਸਾਹਿਬ ਕਰੇਗਾ।
ਅੱਛਾ ਹੈਪੀ ਦਿਨ ਇਹਦੇ ਕਿੰਨੇ ਕੁ ਪੂਰੇ ਹੋਣ ਦੇ ਵਿੱਚ ਅਜੇ?
ਸੰਧੂ ਸਾਹਿਬ, ਇਹਦੇ 10 ਦਿਨ ਪਏ ਗਿਣਤੀ ਵਾਲੇ ਮੈਂ ਦੇ ਲੱਤ 10 ਦਿਨ ਪਏ ਸੰਧੂ ਗਿਣਤੀ ਵਾਲੇ, ਵੇਖ ਲਓ।
10 ਕੁ ਦਿਨ। ਲਓ ਜੀ 10 ਕੁ ਦਿਨ ਹਜੇ ਆਈਡੀਆ ਮੰਨ ਲਓ ਭਰਾਵੋ, 10 ਕੁ ਦਿਨ ਨਹੀਂ ਸੁਣਦੀ ਗੀ। ਬਾਕੀ ਆਹ ਵੇਖੋ ਥਣ ਭਾਂਡਾ ਤੇ ਹੈਪੀ ਥੋੜਾ ਤੋਰ ਦਈਏ ਇਹਨੂੰ। ਆਹ ਲਓ, ਬਾਕੀ ਬਾਡੀ ਸਟਰਕਚਰ ਇਸ ਮੱਝ ਦਾ ਵੀ ਪੂਰਾ ਕਾਇਮ ਆ। ਮਧਰੀ ਡੌਲੀ ਦੇ ਵਿੱਚ ਜਿਵੇਂ ਪਸ਼ੂ ਆਪਾਂ ਦੇਖਦੇ ਆ।
ਸੰਧੂ ਸਾਹਿਬ, ਵਜਨ ਮੈਂ ਦਾ ਪੂਰਾ ਵਾ।
ਹਾਂਜੀ, ਤੋਰ ਲਓ ਹੈਪੀ ਲੰਮਾ ਮਾੜਾ ਜਿਹਾ। ਹਾਂਜੀ ਹਾਂਜੀ। ਲਓ ਦੋਸਤੋ ਮੱਝ ਇਹ ਵੀ ਪੂਰੀ ਕਾਇਮ ਆ, ਵਜਨ ਲੋਡ ਪੂਰਾ। ਆ ਲਓ ਜੀ, ਠੀਕ ਆ।
ਸੰਧੂ ਸਾਹਿਬ, ਮਾਂ ਦਾ ਚੰਗਾ ਜੇ ਕਿ ਮੈਂ ਸੁਣ ਤੋਂ ਸੁਣਿਆ ਨਹੀਂ ਜਾਵਾਂਗੇ।
ਜੰਮੀ ਪਲੀ ਪੂਰੀ ਹੈ ਵੀ, ਪਰ ਹਾਈਟ ਮੀਡੀਅਮ ਆ, ਪਰ ਵਜਨ ਲੋਡ ਪੂਰਾ ਇਸ ਮੈਂ ਦਾ।
ਸੰਧੂ ਸਾਹਿਬ, ਕਿਰਪਾ ਚਾਹੀਦੀ ਹੈ, 24 ਤਰੀਕ ਨੂੰ ਧਮਾਕਾ ਹੀ ਪਾ ਦਿਆਂਗੇ, 24 ਤਰੀਕ ਨੂੰ ਧਮਾਕਾ ਹੀ ਪਾ ਦਿਆਂਗੇ 24 ਤਰੀਕ ਨੂੰ।
ਹਾਂਜੀ, ਵਾਹ ਜੀ ਵਾਹ।
ਹਾਂਜੀ ਸੰਧੂ ਸਾਹਿਬ, ਮੁੱਲ ਕਰ ਲਓ, ਇੱਕ 5 ਕਰ ਲਓ, ਇੱਕ 10 ਕਰ ਲਓ, ਲੱਖ ਚੋਂ ਮਾਨਤਾਨ ਕਰ ਦਾਂਗੇ।
ਤੇ ਹੈਪੀ ਕੀ ਫਿਰ ਮੁੱਲ ਕਰਦੇ ਇਹਦਾ ਲੈਣ ਦੇਣ? ਆ ਲੱਖ ਚੋਂ
ਹਾਂਜੀ, ਜਾਂ ਦੋ ਛੱਡ ਦਾਂਗੇ, 98,000 ਦੀ ਮੈਂ ਦੇ ਦਾਂਗੇ।
98। ਠੀਕ ਹੈ ਜੀ, ਠੀਕ ਹੈ,
ਸੰਧੂ ਸਾਹਿਬ, 15 ਕਿਲੋ ਮੈਂ ਦੁੱਧ ਦੇ ਦੂੰਗੀ ਵੀ ਆਰਾਮ ਨਾਲ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ ਲੱਖ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ
ਤੇ ਅਗਲੀ ਮੈਂ ਕੱਢ ਕੇ ਆਪਾਂ ਸਾਹਮਣੇ ਲੈ ਗਏ ਜੀ, ਅਗਲੀ ਮੱਝ ਲੈ ਆਈਏ।
ਸੰਧੂ ਸਾਹਿਬ, ਇਹ ਗਿਫਟ ਛੋਟਾ ਜਿਹਾ, ਕੋਈ ਭੈਣ ਭਰਾ ਕੋਈ ਜ਼ਿਆਦਾ ਪੈਸੇ ਨਹੀਂ ਲਾਉਣ ਵਾਲਾ ਹੁੰਦਾ, ਕੋਈ ਮਾਤੜ ਹੁੰਦਾ, 100 ਲੋੜਾਂ ਹੁੰਦੀਆਂ ਘਰਾਂ 'ਚ, ਗੱਲਾਂ ਬਾਤਾਂ ਹੁੰਦੀਆਂ, ਤੇ ਛੋਟਾ ਜਿਹਾ ਗਿਫਟ ਦੇ ਹੀ ਦੇਣਾ ਆਪਾਂ।
ਬਿਲਕੁਲ ਬਿਲਕੁਲ। ਹਾਂ, ਅੱਛਾ ਜੀ, ਲਓ ਜੀ,
ਇੱਕ ਮੂੰਹ ਦੀ ਵੇਲੋ ਕਿੱਡੇ ਸਾਨੂੰ ਸਾਂਭੀ ਨਹੀਂ ਕਿਸੇ ਨੇ।
ਅੱਛਾ, ਇਹ ਤੋਕੜ ਗੱਭਣ ਹੈ?
ਕਦੀ ਕਦਰ ਹੀ ਨਹੀਂ ਪਾਈ ਕਿਸੇ ਦੀ। ਨਾ ਜੀ ਨਾ ਨਾ, ਕੋਈ ਤੋਂ ਦਾ ਆਪਣੇ ਝੂਠ ਨਹੀਂ ਮਾਰਨਾ।
ਹਾਂ ਹਾਂ,
ਟੀਕਾ ਉਹਨਾਂ ਭਰਨ ਨੂੰ 8-10 ਦਿਨ ਹੋ ਗਏ, ਆਪਣਾ ਲੋਕ ਖਾਲੀ ਕਰਕੇ ਵੀਰ ਕੋਈ ਲਵੇ, ਮਾਲੀ ਤੋਂ ਨਾ ਕਰਾਈ ਆ।
ਇਹ ਕੱਲੀ ਉਹ ਦੁੱਧ ਹੈਗਾ ਥੱਲੇ ਦੇ।
ਦੋ ਸੰਧੂ 5 ਕਿਲੋ ਬਚਵਾ ਕੇ ਦੇਵਾਂ ਦੋ ਟਾਈਮ।
ਲਓ ਦੋਸਤੋ, ਕੱਦ ਬਿਲਕੁਲ ਦਰਮਿਆਨਾ, ਛੋਟਾ ਕੱਦ ਆ।
ਸੰਧੂ ਸਾਹਿਬ ਠੰਡੀ ਐਡੀ ਆ, ਦੋਵੇਂ ਟਾਈਮ ਪਹਾੜੇ ਤੇ ਮੈਂ ਮਿਲੂਗੀ।
ਅੱਛਾ ਜੀ,
ਹਾਂਜੀ,
ਲਓ। ਹਾਂ,
ਦੋਵੇਂ ਟਾਈਮ ਪਹਾੜੇ ਤੇ ਮੈਂ ਮਿਲੂਗੀ। ਅਗਲੇ ਦੇ ਘਰੇ ਵੀ ਆ ਕੇ ਇਹਨੇ ਲੱਤ ਛੱਡ ਮਾਰੂਗੀ।
5 ਕਿਲੋ ਦੋਵੇਂ ਟਾਈਮਾਂ ਦਾ।
ਹਾਂਜੀ, ਦੋਵੇਂ ਟਾਈਮਾਂ ਦਾ 5 ਕਿਲੋ ਦੁੱਧ।
ਲਓ ਜੀ, 5 ਕਿਲੋ ਦੋਵੇਂ ਟਾਈਮਾਂ ਦਾ ਪਹਾੜੇ ਤੇ ਮਿਲਦੀ ਆ, ਇੱਥੇ ਵੀ ਪਹਾੜੇ ਤੇ ਮਿਲਦੀ ਆ।
ਉਹਦਾ ਸਿੰਗ ਮੂੰਹ ਦੀ ਉਹਦਾ ਕਿੱਡੀ ਸੋਹਣੀ ਆ ਕੁੜੀ ਵੀ, ਜਾਨ ਪੂਰੀ ਇਹਦੇ ਚ।
ਇਹ ਹੈ ਕੀ ਚੀਜ਼ ਆ?
ਪਤਾ ਨਹੀਂ ਕੀ ਹਿਸਾਬ ਤਾਂ ਉਹਨਾਂ ਨੂੰ ਜ਼ਿਆਦਾ ਖਿੱਚੀ ਫਿਰਦੀ ਏ।
ਹੈ ਤਾਂ ਮੱਝ ਆ, ਹੈ ਕਰਮਾਂ ਵਾਲੀ। ਵੇਖੋ ਲਓ ਜੀ, ਵੀ ਹਾਈਟ ਕੱਦ ਮੀਡੀਅਮ ਦਰਮਿਆਨੀ ਆ, ਵੇਲ ਬੂਲ ਤਾਂ ਪੂਰੀ ਆ, ਜਿਵੇਂ ਰੇਲ ਗੱਡੀ ਦਾ ਡੱਬਾ।
ਆਹਾ, ਹਾਂ, ਤੋਹਫਾ ਹੀ ਆ, ਨਿੱਕਾ ਗਿਫਟ ਹੀ ਆ ਤੇ।
ਹਾਂ ਹਾਂ, ਲਓ ਜੀ, ਵੇਖੋ ਜੀ ਵੇਖੋ, ਠੀਕ ਆ। ਬਹੁਤ ਛੋਟੀ ਕਹਿ ਲਈਏ ਚਾਹੇ ਸਮੁੰਦਰ ਮੀਡੀਅਮ ਹਾਈਟ ਕਹਿ ਲਈਏ, 5 ਕਿਲੋ ਦੁੱਧ ਕਰਮਾਂ ਵਾਲੀ ਦੇ ਥੱਲੇ ਆ, ਦੋਵੇਂ ਡੰਗ ਮਿਲਦੀ ਆ।
ਸੰਧੂ ਸਾਹਿਬ ਕਦੇ ਮੈਂ ਸੱਜਰ ਹੁੰਦੀ ਨਾ ਤੇ ਇਹ ਵੀ ਸਾਡੇ ਪਿੰਡ ਹੀ ਹੱਥੀ ਵੇਚ ਜਾਣੀ, ਸੱਜਰ ਹੁੰਦੀ ਤੇ ਬੱਚਾ ਹੁੰਦਾ ਮਗਰ ਦੇ।
ਹਾਂ ਹਾਂ, ਹੂੰ
ਤਾਂ ਜੇ ਮੈਂ ਮੁੱਲ ਹੀ ਉਹ ਛੋਟਾ ਜਿਹਾ ਕਰਨਾ ਵੀ ਪਹਿਲਾਂ ਮੈਂ ਹੀ ਜ਼ਿਆਦਾ ਹੋਵੇ।
ਹੂੰ ਹੂੰ ਕੀ ਮੁੱਲ ਕਰਾਂਗੇ ਇਹਦਾ ਫਿਰ?
ਸੰਧੂ ਸਾਹਿਬ ਮੁੱਲ ਤੂੰ ਹੀ ਕਰ ਦੋ, ਛੋਟਾ ਜਿਹਾ ਕਰ ਦਈਏ, ਮੁੱਲ ਕਰ ਦਈਏ 40,000।
ਅੱਛਾ ਜੀ,
ਸੰਧੂ 37,000 ਦੀ ਮੈਂ ਦੇ ਦਾਂਗੇ।
37 ਦੀ।
ਹਾਂਜੀ ਸੰਧੂ ਪੂਰੇ 35 ਦੀ ਮੈਂ 200 ਨੋਟ ਛੋੜ ਕਰਨੀ ਆ।
ਲੈ, 5-5 ਕਿਲੋ ਦੁੱਧ।
ਕੋਈ ਵੀ ਮੇਰਾ 34 ਵਾਲਾ ਨਾ ਫੋਨ, ਪੂਰੇ 35 ਦੀ ਮੈਂ ਦੇਣੀ ਆ, 200 ਨੋਟ ਛੋੜ ਹੀ।
ਪੂਰਾ 35 ਦੀ। ਅੱਛਾ, ਅੱਗੇ ਟੀਕਾ ਭਰਿਆ ਉਹਨਾਂ ਨੇ ਦਿੱਤਾ ਵੇਰਵਾ ਕੋਈ ਨਾਲ?
ਸੰਧੂ ਸਾਹਿਬ ਮਾਲੀ ਤੋਂ ਕਰਾਈ ਆ ਆਪਾਂ, ਜਦੋਂ ਮਾਲੀ ਮੈਂ ਮਾਰ ਕੇ ਘਰੇ ਘੱਲ ਦਾਂਗੇ। ਮਾਲੀ ਤੋਂ ਕਰਾਈ, 7-8 ਦਿਨ ਹੋ ਗਏ ਆ।
ਚਲ ਆਪਣੇ ਲਈ ਤਾਂ ਫਿਰ ਖਾਲੀ ਖਾਲੀ ਮੰਨ ਕੇ ਕੋਈ ਲੈ ਕੇ ਜਾਵੇ।
ਆਪਾਂ ਤੇ ਖਾਲੀ ਮਾਲ ਕੇ ਦੇਣੇ, 7-8 ਦਿਨ ਵਿੱਚ ਚੈੱਕ ਹੋ ਜਾਣੀ ਗੜੀ।
ਹਾਂ, 5 ਕਿਲੋ ਦੁੱਧ ਮੰਨ ਕੇ ਕੋਈ ਲੈ ਕੇ ਜਾਵੇ।
ਹਾਂਜੀ, 5 ਕਿਲੋ ਦੁੱਧ ਆ ਟਾਈਮ, ਕੋਈ ਇਦਾਂ ਲੈ ਦੇ, 4 ਦੀ ਗਾਰੰਟੀ ਦੇ ਦਾਂਗੇ।
ਕੋਈ ਟੀਕਾ ਟੂਕਾ ਤਾਂ ਨਹੀਂ ਲਵਾਇਆ ਆਪਣੇ ਕੋਲ?
ਪਰ ਨਾ ਜੀ ਨਾ, ਕੋਈ ਟੀਕਾ ਟੱਲਾ ਨਹੀਂ। 35,000 ਕੋਈ 200 ਦਾ ਨੋਟ ਛੋੜੋ ਨਹੀਂ, ਕੋਈ ਵੀਰ ਮਣਾ 34 ਨਾ ਲਾਵੇ ਆਪਾਂ ਨੂੰ।
ਲਓ ਜੀ, 35,000 ਚੋਂ 200 ਰੁਪਇਆ ਛੋਟ ਆ ਤੇ 5 ਕਿਲੋ ਦੁੱਧ।
35 ਜਾਂ 200 ਨੋਟ ਛੋੜ ਹੀ ਹੋਣੀ ਆ। ਹਾਂਜੀ, ਸੰਧੂ ਦੁੱਧ ਕੋਈ ਸੇਵਾ ਕਰੋ ਤਾਂ ਛੇ ਹੀ ਕਰ ਜੂਗੀ।
ਠੀਕ ਆ, ਬਿਲਕੁਲ ਜੀ ਬਿਲਕੁਲ।
ਇਹਦਾ ਆਪਣੇ ਮਾਲ ਪਰਸੋਂ ਵੀਡੀਓ ਪਾਈ ਹੋਵੇਗਾ ਆਪਣਾ ਵੀ ਤਈਓ ਉਹਨਾਂ ਵੀ ਕੰਮ ਦੇ ਵੀ ਤੁਰੀਆਂ ਤੁਰੀਆਂ ਜਾਂਦੀਆਂ ਨਾਲ ਕਰਮਾਂ ਵਾਲੀਆਂ।
ਬਸ ਬਸ। ਲਓ ਦੋਸਤੋ, ਇੱਕ ਵੱਡੀ ਮੱਝ ਤੁਹਾਨੂੰ ਆਪਾਂ ਸਟਾਰਟਿੰਗ ਤੋਂ ਦਿਖਾਈ ਸੀ, ਇਸ ਤੋਂ ਬਾਅਦ ਹੁਣ ਤਿੰਨ ਵਹਿੜਾਂ ਰਹਿ ਗਈਆਂ, ਤਿੰਨ ਵਹਿੜਾਂ ਤੁਹਾਨੂੰ ਦਿਖਾਉਣੇ ਆ। ਅੱਛਾ,
ਸੰਧੂ ਸਾਹਿਬ ਆਹ ਵੈੜ ਜੋ ਤੀਜਾ ਸੂਆ।
ਡੱਬੀ ਆ ਗਈ ਹੈ ਨਾ? ਹਾਂ।
ਹਾਂਜੀ, ਸੂਈ ਨੂੰ ਹੋਏ ਕੋਈ 10 ਦਿਨ ਵਾਲੇ, ਕੋਈ 8 ਵਾਲੇ।
ਅੱਛਾ, ਤੀਜਾ ਸੂਆ, 8-10 ਦਿਨਾਂ ਦੀ ਸੂਈ ਆ।
ਤੀਜਾ ਸੂਆ ਵਾ, 8-10 ਦਾ ਸੂਆ।
ਹਾਂਜੀ, ਤੇ ਬੱਚਾ ਮਗਰ ਦੇ?
ਹਾਂਜੀ, ਬੱਚਾ ਵੱਛਾ ਵਾ ਜੀ ਮਗਰ ਆ ਵੇਖ ਲਓ।
ਠੀਕ ਆ। ਦੁੱਧ ਹੁਣ ਕਿੰਨੇ ਕੁ ਤੇ ਆ ਗਈ ਆ?
ਸੰਧੂ ਸਾਹਿਬ 14 ਕਿਲੋ ਦੁੱਧ ਹੋਊਗਾ, ਪਰ 13 ਕਿਲੋ ਦੋ ਟਾਈਮ ਆਪਣੇ ਘਰੇ ਪਰ ਲੀਟਰ ਮਾਰ ਲੇ ਕੋਈ, ਦੁੱਧ 14 ਹੀ ਕਿਲੋ ਹੋਊਗਾ।
ਠੀਕ ਆ ਜੀ, ਪਰ 13 ਕਿਲੋ ਮੰਨ ਕੇ ਲੈ ਜੇ ਕੋਈ।
ਮੈਂ ਕਹਿੰਦਾ ਵੀ 13 ਕਿਲੋ ਦੀ ਕੋਈ ਧਾਰ ਨਾ ਮਾਰੇ, ਘਟੇ ਘਟੇ ਦਾ ਆਪਣੀ ਜ਼ਿੰਮੇਵਾਰੀ ਹੋਊਗੀ।
ਲਓ ਜੀ,
ਥਾਣ ਵੇਖ ਲਓ, ਉਹਦਾ ਮੱਝਾਂ ਵਾਲਾ ਲੱਗਾ।
ਹੈਪੀ ਭਾਈ ਬਾਹਰ ਹੀ ਕੱਢ ਲਾ ਮਾੜਾ, ਚਾਨਣ ਦੇ ਵਿੱਚ ਤਸੱਲੀ ਨਾਲ ਦਿਖਾ ਦਈਏ ਆਪਾਂ।
ਬਸ ਜੀ।
ਲਓ ਦੋਸਤੋ, ਮਗਰ ਬੱਚਾ ਬੱਚਾ।
ਸੰਧੂ ਸਾਹਿਬ ਕਦਰ ਇਹਦੀ ਵੀ ਨਹੀਂ ਕਿਸੇ ਨੇ ਪਾਈ ਗਾਂ ਦੇ, ਦੁੱਧ ਜ਼ਿਆਦਾ ਨਹੀਂ, 15 ਕਿਲੋ ਦੇਈ ਹੋਊਗੀ, ਜਿਹੜੀ ਜਾਤ ਪਾਤ ਵਾਲੀ ਗਾਂ।
ਹਾਂ ਹਾਂ ਹਾਂ। ਅੱਛਾ ਹੈਪੀ, ਆਪਾਂ ਇੱਥੋਂ ਮਤਲਬ ਕਿ 13 ਕਿਲੋ ਚਵਾ ਦਾਂਗੇ ਹੁਣ।
ਮੈਂ ਕਹਿੰਦਾ ਦੁੱਧ 14 ਹੋਊਗਾ, ਪਰ 13 ਕਿਲੋ ਦੀ ਗਰੰਟੀ ਦੇ ਵੀ ਭੇਜ ਦਾਂਗੇ।
ਠੀਕ ਹੈ ਜੀ।
ਜਿੱਦਾਂ ਮਰਜ਼ੀ ਆਪਣੇ ਘਰ ਕੋਈ 4 ਟਾਈਮ ਚੋਈ ਜਾਵੇ ਭਾਵੇਂ।
ਅੱਛਾ, ਸੂਆ ਕੋਈ ਤੀਜਾ ਮੰਨ ਕੇ ਲੈ ਲੈ।
ਤੀਜਾ ਸੂਆ ਸੰਧੂ ਸਾਹਿਬ ਸੂਈ ਆ, ਕੋਈ ਤੀਜਾ ਮੰਨ ਕੇ ਕੋਈ ਤੀਜਾ ਸੂਆ ਸੂਈ ਆ, ਹੈ ਪੂਰੀ ਜਾਨ ਚ ਆ।
ਠੀਕ ਹੈ ਜੀ, ਠੀਕ ਹੈ। ਲਓ
ਆ ਵੇਖ ਲਓ, ਲਓ ਲਓ
ਲਓ ਲਓ ਜੀ, ਤੇ ਜਿੱਥੇ ਮਰਜ਼ੀ ਡੱਕ ਕੇ ਦੋਸਤੋ ਵੇਖੋ, ਕੋਈ ਲੱਤ ਨਹੀਂ, ਕੋਈ ਛੱਡ ਨਹੀਂ, ਜਿੱਦਾਂ ਮਰਜ਼ੀ।
ਨਾ ਨਾ, ਥਾਣੀ ਮੱਝਾਂ ਵਾਲੇ ਤੇਰੇ ਤੋਂ ਲੈ, ਥਾਣੀ ਮੱਝਾਂ ਨਾਲ ਲੱਗਾ ਗਾਂ ਦੇ।
ਠੀਕ ਆ ਜੀ। ਧਾਰ ਹੈ, ਮੋਟੀ ਧਾਰ ਆ ਬਿਲਕੁਲ।
ਲਓ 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 ਜੀ, ਸਮਝਾ ਮੋਗਾ ਹੀ ਆ ਐ ਕਰਮਾਂ ਵਾਲੀ।
ਲੈ ਵੀ ਹੈਪੀ। ਠੀਕ ਹੈ ਜੀ, ਠੀਕ ਹੈ ਮਹਾਰਾਜ, ਠੀਕ ਹੈ। ਠੀਕ ਹੈ,
ਥਾਣ ਵੇਖੋ ਕਿਹੜਾ ਲੱਗਾ, ਭਾਵੇਂ ਕੋਈ ਭੈਣ ਚੋਲੇ, ਭਾਵੇਂ ਛੋਟਾ ਜਵਾਨ ਚੋਲੇ, ਜਾਂਚ ਪੂਰੀ ਆ।
ਪਾਇਆ ਵੀ ਹੈਗੇ। ਠੀਕ ਆ, ਮੋਟੇ ਪਾਇਆ ਵੀ ਕੰਮ ਪੂਰੀ ਪੂਰੀ ਜਾਨ ਚ।
ਹਾਂਜੀ,
ਲਓ ਜੀ, ਦਿਨ ਇੱਕ ਵਾਰੀ ਫੇਰ ਦੱਸ ਦਈਏ,
ਦੁੱਧ 14 ਹੀ ਕਿਲੋ ਪਰ 13 ਕਿਲੋ, 10 ਦਿਨ ਹੋ ਗਏ ਸੰਧੂ ਸੂਈ ਨੂੰ।
10 ਕੁ ਦਿਨ ਹੋ ਗਏ ਆ।
ਹਾਂਜੀ,
ਠੀਕ ਆ, ਠੀਕ। ਚੱਲ ਵੀ ਹੈਪੀ।
ਸੰਧੂ ਉਂਝ ਸਾਂਭੀ ਨਹੀਂ ਕਿਸੇ ਨੇ ਗਾਂ।
ਹਾਂ, ਲਿਓ ਜੀ, ਲਿਓ ਹੈਪੀ।
ਥਾਣ ਸੰਧੂ ਕਿਹੜਾ ਲਈ ਫਿਰਦੀ ਤਿਆਰ।
ਨਹੀਂ, ਥਣ ਥੂਣ ਦੀ ਕੁਆਲਿਟੀ ਪੂਰਾ ਗੁੱਲ ਤੇ ਪੂਰਾ ਨੋਕ ਵਾਲਾ ਥਣ ਗਿਆ ਵੇਖੋ।
ਸੰਧੂ ਕਹਿਣ ਨੂੰ ਭਾਦੂ ਜਸੋ ਕਹੇ, ਪਰ ਸੂਈ ਤੇਜਾ ਆਪਾਂ ਕਹੀਏ ਵੀ ਦੂਜਾ ਸੰਧੂ ਹੋਵੇ, ਅਗਲਾ ਕੋਈ ਇੰਨਾ ਥੋੜਾ ਨਾ ਝੂਠ ਹੀ ਮਾਰੀ ਜਾਂਦਾ ਮਾਮਾ।
ਨਹੀਂ, ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਇਹ ਤੀਜਾ ਸੂਆ ਜਿਹੜੀ ਵੈੜ ਸੂਈ ਆਪਾਂ ਤੁਹਾਨੂੰ ਦਿਖਾਤੀ ਹੈ। 13 ਕਿਲੋ ਦੁੱਧ ਬਿਲਕੁਲ ਇਹਦੇ ਥੱਲੇ ਹਾਜ਼ਰ। ਤੇ ਮੁੱਲ ਕੀ ਰਹੂਗਾ ਜੀ ਲੈਣ ਦੇਣ?
ਸੰਧੂ ਸਾਹਿਬ, ਜੇ ਦਿੰਦੀ ਵਾੜ ਲਾ ਜੀ ਫਿਰ ਤੇ ਬੜ 50,000 ਦੀ ਵੀ ਹੈਗੀ, 45 ਦੀ ਵੀ ਹੈਗੀ, 40 ਚੋਂ ਮਾਨਤਾਨ ਕਰ ਦਾਂਗੇ।
ਹਾਂ ਹਾਂ ਹਾਂ, 40 ਚੋਂ।
ਹਾਂਜੀ, 3000 ਹੀ ਛੱਡ ਦਾਂਗੇ ਪੂਰੇ, ਸਾਨੂੰ 35,000 ਦੀ ਦਵਾਂਗੇ, 200 ਨੋਟ ਛੋਟ ਕਰਾਂਗੇ ਪੂਰੇ 35 ਚੋਂ।
ਠੀਕ ਹੈ ਜੀ। 35 ਚੋਂ।
ਤੇ 14 ਕਿਲੋ ਆਪਣੇ ਘਰੇ ਕੋਈ ਦੋ ਟਾਈਮ ਚੋਲੇ ਜਾਂ ਆਨਲਾਈਨ ਮੰਗਵਾ ਤੇ 13 ਕਿਲੋ ਦੀ ਗਾਰੰਟੀ ਤੇ ਗਾਂ ਭੇਜ ਦਾਂਗੇ।
ਲਓ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਰੇਟ ਤਾਂ ਹੋ ਗਿਆ ਤੈਅ।
ਸੰਧੂ ਸਾਹਿਬ ਕਹਿੰਦੇ ਸਾਂਭੀ ਨਹੀਂ ਕੀ ਗਾਂ ਬਿਲਕੁਲ ਬਾਈ ਜਾਇਜ਼ ਜੇ ਪਾਏ ਮੰਗੇ, 35,000 200 ਨੋਟ ਛੋਟ ਹੋਣੀ ਸਿਰਫ।
ਬਿਲਕੁਲ 35 ਚੋਂ।
ਹਾਂ, 200 ਨੋਟ ਛੋਟ ਆ।
ਲਓ ਵੀ, 13 ਕਿਲੋ ਦੁੱਧ ਖੁੱਲਾ ਡੁੱਲਾ,
ਬਾਕੀ ਚਵਾਈ ਤੋਂ ਹੀ ਵੇਚ ਲਈ ਆ, ਦੁੱਧ ਦੇ ਘਟਦਾ ਆਪਣੀ ਜ਼ਿੰਮੇਵਾਰੀ ਹੋ ਗਈ। ਆਪਣੇ ਘਰੇ ਭਾਵੇਂ ਦੋ ਟਾਈਮ ਚੋਲੇ, ਤਿੰਨ ਚੋਲੇ, ਜੇ ਕੋਈ ਇਦਾਂ ਖੜੂਗਾ ਤਾਂ ਆਪਾਂ 13 ਕਿਲੋ ਦੀ ਗਾਰੰਟੀ ਦੇਵਾਂਗੇ।
ਵੀ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ। ਅੱਗੇ ਆ ਗਈ ਹੈਪੀ ਆਪਣੇ ਕੋਲ ਸਾਹੀਵਾਲ ਦੇ ਵਿੱਚ।
ਇਹ ਸਾਨੂੰ ਸਭ ਸ਼ਾਹੀ ਵਾਲਾ ਵੈੜ ਜੋ
ਆ ਕੀ ਡਿਟੇਲ?
ਦੂਜਾ ਸੂਆ, ਦੂਜਾ ਦੂਜਾ।
ਸੂਆ ਤੀਜਾ, ਦੂਜਾ। ਕਿ ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸਮਝਦਾ ਸੂਈ ਨੂੰ 14 ਤੋਂ 15 ਹੋ ਗਿਆ, ਵੱਛਾ ਮਗਰ ਜਿਹਦੇ ਆਵੇ ਲਾਲ ਜਾ।
ਲਓ ਜੀ, 14-15 ਦਿਨਾਂ ਦੀ ਸੂਈ ਆ ਤੇ ਮਗਰ ਬੱਚਾ ਆਹ ਵੇਖੋ ਤੁਸੀਂ, ਮੇਲ ਕਾਫ।
ਹਾਂਜੀ
14-15 ਦਿਨਾਂ ਦੀ ਸੂਈ ਆ, ਦੂਜਾ ਸੂਆ।
ਹਾਂਜੀ ਹਾਂਜੀ।
ਤੇ ਦੁੱਧ ਹੁਣ ਹੈਪੀ ਕਿੰਨੇ ਕੁ ਤੇ ਆ ਗਈ ਹੈ?
ਸੰਧੂ ਸਾਹਿਬ, ਦੁੱਧ ਆਪਾਂ ਲਿਆ 14-15 ਕਿਲੋ ਹੀ ਚੋਗੇ।
ਹਾਂਜੀ,
ਆਪਣੇ ਘਰੇ ਨੇ ਕੱਲ੍ਹ ਉਹਨਾਂ ਦਿਲ ਜਿਹੇ ਧਰਿਆ ਗਾਣਾ, ਉਹਨਾਂ ਘਰੋਂ ਨਹੀਂ ਬੰਦਿਆ ਕੱਢੀ ਕਦੀ।
ਓਕੇ।
ਤੇ ਹੁਣ ਵੀ ਗਾਂ ਕੋਲ ਦੁੱਧ 12 12.5 ਕਿਲੋ ਹੋਵੇ, 13 ਬਸ 12 ਦੀ ਗਰੰਟੀ ਦੇਵਾਂਗੇ।
ਮਿਲਦੀ ਮੁਲਦੀ ਠੰਡੀ ਧੀਰੀ ਵੰਗਾ ਵਾ ਐਨ ਬਿਲਕੁਲ,
ਮੈਂ ਕਹਿੰਦਾ ਜੀ ਐ ਕੋਈ ਗੱਲਬਾਤ ਨਹੀਂ ਤੇ ਜਿਹੜਾ ਮਰਜ਼ੀ ਹੋਵੇ ਖੜੇ।
ਕਿਸੇ ਤਰ੍ਹਾਂ ਦੀ ਕੋਈ ਲੱਤ ਛੱਡ।
ਨਾ ਜੀ ਨਾ, ਕੋਈ ਗੱਲਬਾਤ ਨਹੀਂ ਤੇ
ਠੀਕ ਹੈ ਜੀ। ਲਓ ਦੋਸਤੋ, ਹੁਣ 11 ਕਿਲੋ ਚਵਾ ਦਾਂਗੇ 12?
ਨਹੀਂ 12 ਕਿਲੋ ਸੌਦਾ, 12 ਕਿਲੋ ਚੋਏ ਤੇ 14 ਕਿਲੋ ਮੈਂ ਚੋ ਕੇ ਲਈ ਖੋਦਾ।
12 ਕਿਲੋ। ਲਓ ਜੀ, ਸੋ ਬੱਚਾ ਮਗਰ ਇਹ ਤੇ ਵਿਖਾ ਦਾ ਤੁਹਾਨੂੰ ਆਪਾਂ, ਬੱਚਾ ਮੇਲ ਕਾਫ
ਹਾਂਜੀ, ਹੁਣ ਸਭ ਮਗਰ ਵੱਛਾ ਏ, ਪੂਰਾ ਕੱਦ ਕਾਠ ਵੱਡਾ ਵਾ ਵੈੜ ਦਾ।
ਆ, ਮੱਛ ਬੱਚਾ ਜੀ, ਮੇਲ ਕਾਫ। ਠੀਕ ਹੈ,
ਦੁੱਧ ਦੇਣੀ ਗੱਲ ਵੀ ਜ਼ਿਆਦਾ ਨਹੀਂ, 15 15 ਕਿਲੋ 16 ਕਿਲੋ ਦਈ ਜਾਊਗੀ, ਪਰ ਮੌਕੇ ਦਾ ਆਪਾਂ 12 ਕਿਲੋ ਨਹੀਂ ਚਾਹੁੰਦਾ, ਆਪਾਂ 14 ਕਿਲੋ ਚੋ ਕੇ ਲਈ ਆ।
ਠੀਕ ਹੈ ਜੀ।
12 ਕਿਲੋ ਆਪਾਂ ਚਵਾ ਕੇ ਦੇਵਾਂਗੇ ਹੁਣ।
ਲਓ ਦੋਸਤੋ, ਕ੍ਰੋਸ ਅੰਗ ਹੈਗਾ, ਸਾਹੀਵਾਲ ਦਾ ਕ੍ਰੋਸ ਆ। ਕੱਦ ਵੱਡਾ, ਵੱਡੇ ਕੱਦ ਦੇ ਵਿੱਚ ਆ।
ਹੁਣ ਤਾਂ ਵੇਲਾ ਲਿਆ ਪੁੱਤ, ਵੇਲੋ ਉੱਥੇ ਖਲੋ ਗਈ ਨਾ।
ਲਓ ਜੀ,
ਡੰਗਰ ਕਰਮਾਂ ਵਾਲਾ ਲੈਣੇ ਮਾਲੇ ਦਾ, ਜਿੱਥੇ ਕਹੇ ਕਹੇ ਤੇ ਚੱਲੂ ਡੰਗਰ ਆਪਣਾ।
ਲਓ ਜੀ, ਕਰੋ ਗੱਲ। ਠੀਕ ਆ। ਸੋ ਥਣ ਥੁਣ ਵੀ ਮੋਸਟਲੀ ਸਾਰੇ ਵੀਰਾਂ ਨੂੰ ਪਤਾ ਹੈ ਵੀ ਸਾਹੀਵਾਲ ਵੈੜਾਂ ਦੇ ਲੰਬਾ ਥਣ ਤੇ ਮੋਟਾ ਥਣ ਹੁੰਦਾ।
ਦਾ ਵੇਲੋ ਲੋਕੇਸ਼ਨ ਜਿਹੜਾ ਹੱਥ ਨਹੀਂ ਰੱਖਣ ਦਿੰਦੀ ਵੈੜ।
ਆ ਲਓ ਜੀ,
ਲੈ ਪੁੱਤ, ਸਮਝੋ ਬੜੀ ਡਿਮਾਂਡ ਵੀਰਾਂ ਦੀ ਵੀ ਸਾਹੀਵਾਲ ਵੈੜ ਲੈਣੀ ਆ।
ਹਾਂਜੀ, ਐਨੂੰ ਹੈਪੀ ਭਾਈ ਤੋਰ ਦੇ ਲੰਮਾ ਇਹਨੂੰ।
ਚਵਾਈ ਦਾ ਟਾਈਮ ਹੋ ਗਿਆ। ਐਲੇ ਵੀ 6:30 7 ਵਜੇ ਤੇ ਸਵੇਰੇ ਵੀ 6:30 7 ਵਜੇ ਚੋਈ ਦੀਆਂ।
ਲਓ ਜੀ, ਠੀਕ ਹੈ ਜੀ।
ਹਾਂਜੀ, ਇਹ ਨਹੀਂ ਵੀ ਆ ਵੇਲੇ 6 6 ਵਜੇ ਚੋਈ, ਸਵੇਰੇ 3 ਵਜੇ ਦੇ ਖਿੱਚੀਆਂ ਹੋਣ।
ਲਓ ਦੋਸਤੋ, 6:30 7 ਵਜੇ ਦੀ ਚਵਾਈ। ਹਾਂ ਹਾਂ,
ਉਹ ਕੰਮ ਸੰਧੂ ਸਾਹਿਬ ਆਪਣੇ ਘਰੇ ਭਾਵੇਂ 10 ਦਿਨ ਆ ਕੇ ਤਸੱਲੀ ਕਰੀ ਜਾਵੇ, ਘਟਣੀਆਂ ਨਾ ਵਧਣੀਆਂ ਦਿਖਣੀਆਂ ਆਪਣੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਵੀ ਹੈਪੀ ਮੋੜ ਦੇ। ਲਓ ਦੋਸਤੋ, ਸਾਹੀਵਾਲ ਕ੍ਰੋਸਿੰਗ ਦੇ ਵਿੱਚ ਇਹ ਵੈੜ ਆ, ਠੰਡੀ ਧੀਰੀ ਆ, ਮਿੱਠੀ ਆ। 12 ਕਿਲੋ ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰਕੇ ਲੈ ਕੇ ਜਾ ਸਕਦਾ, ਠੀਕ ਆ।
ਸੰਧੂ ਸਾਹਿਬ ਦੁੱਧ ਆਪਾਂ 14 ਕਿਲੋ ਚੋ ਕੇ ਲਈਏ, ਪਰ ਆਪਣੇ ਨਾਲ ਨਾ ਜੀਜਾ ਨਹੀਂ ਚਲਾਇਆ ਗਾਣੇ ਆ ਗਏ।
ਆ ਚਲੋ ਹੋ ਜਾਂਦਾ 19 ਕੀ ਵਾਧਾ ਘਾਟਾ।
ਹਾਂਜੀ, ਤੈਨੂੰ ਪਤਾ ਕਿ ਡੰਗਰ ਨਹੀਂ ਘਰਾਂ ਹੀ ਕੱਢਦੇ ਕੁੱਟਦੇ ਲੋਕ ਨਾ, ਉਦੋਂ ਕਰ ਜਾਂਦਾ ਡੰਗਰ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਆ ਜਾਓ ਹੈਪੀ ਵੀਰ, ਕੀ ਮੁੱਲ ਕਰਦੇ ਆ?
ਸੰਧੂ ਸਾਹਿਬ ਵੈੜ ਤੇ 45 ਦੀ ਵੀ ਵਿਕਦੀ ਆ, 42 ਦੀ ਵੀ ਵਿਕਦੀ ਆ।
ਹਾਂਜੀ, ਹਾਂ,
40,000 ਚੋਂ ਮਾਨਤਾਨ ਕਰਦਾ, 2000 ਰੁਪਇਆ ਛੱਡ ਦਾਂਗੇ।
40 ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ, ਜੇ ਕੋਈ ਜੋੜੀ ਲਊਗਾ ਫਿਰ ਹੋਰ ਮਾਨਤਾਨ ਕਰ ਦਾਂਗੇ।
ਲਓ ਦੋਸਤੋ, ਠੀਕ ਹੈ ਜੀ।
ਹਾਂਜੀ, 37 ਸੰਧੂ ਸਾਹਿਬ ਦੇ ਦਾਂਗੇ, 37,000 ਦੀ ਵੈੜ ਦੇ ਦਾਂਗੇ, 12 ਕਿਲੋ ਦੁੱਧ ਦੋ ਟਾਈਮ ਚੋਲੇ।
ਹੁਣ 40 ਕੱਲੀ ਸਿੰਗਲ ਦਾ।
ਸੰਧੂ ਸਾਹਿਬ ਇਹ ਵੈੜ ਤੀਜਾ ਸੂਆ।
ਹਰਪੀ ਆ ਜਿਹੜੀ ਅੱਗੇ ਆ ਗਈ ਆਪਣੇ ਕੋਲ ਤੀਜਾ, ਇਹ ਤੋਕੜ।
ਹਾਂਜੀ, ਤੋਕੜ, ਪਤਾ ਨਹੀਂ ਆਪਾਂ ਨੂੰ ਮਹੀਨੇ ਦੀ ਸੂਈ ਜਾਂ ਚੌਂ ਦੀ ਸੂਈ ਪੰਜ ਦਾ ਆਪਾਂ ਇਦਾਂ ਲਈ ਬੱਚੇ ਬਿਨਾਂ।
ਅੱਛਾ ਜੀ, ਮਤਲਬ ਕਿ ਤੋਕੜ ਆ, ਅੱਗੇ ਬਣੀ ਵਾਲੀ ਨਹੀਂ ਹੈਗੀ।
ਹਾਂਜੀ, ਸੰਧੂ ਸਾਹਿਬ ਨਹੀਂ, ਪਰ ਠੰਡੀ ਇੱਧਰ ਲਓ, ਕਰਮ ਵਾਲੀ ਇਦਾਂ ਹੀ।
ਠੀਕ ਹੈ। ਲਓ ਵੀ ਦੋਸਤੋ, ਤੋਕੜ ਵੈੜ ਆ ਤੇ ਦੁੱਧ ਕਿੰਨਾ ਦੱਸਿਆ ਦੋਵਾਂ ਟਾਈਮਾਂ ਦਾ?
ਸੰਧੂ ਸਾਹਿਬ 6 ਕਿਲੋ ਦੁੱਧ ਹੋਊਗਾ।
ਵੀ 3 ਇੱਕ ਡੰਗ, 3 ਇੱਕ, 6 ਕਿਲੋ ਪੱਕਾ ਦੁੱਧ ਆ ਦੋਸਤੋ।
ਹਾਂਜੀ, ਦੁੱਧ 7 ਬਸ 6 ਕਿਲੋ। ਦੇਖੋ ਚਵਾਈ ਵੇਖੋ
ਬਾਕੀ ਸੂਈ ਨੂੰ ਕੋਈ 5 ਮਹੀਨੇ ਮੰਨ ਲਏ, 4 ਮੰਨ ਲਏ, 6 ਮੰਨ ਲਏ, ਕਿਉਂਕਿ ਬਿਨ ਬੱਚੇ ਤੋਂ ਇੱਕ ਸੂਆ ਜਿਹੜਾ ਦੋਸਤੋ ਤੋਕੜਾਂ ਦੇ ਵਿੱਚ ਮੰਨ ਕੇ ਖਰੀਦਣੀ ਕਿਸੇ ਨੇ, ਠੀਕ ਹੈ ਜੀ।
ਸੰਧੂ ਸਾਹਿਬ, ਠੰਡੀ ਦੇ ਵੇਖੋ, ਏਡੀ ਕਰਮ ਵਾਲੀ, ਭਾਵੇਂ ਟੱਬਰ ਨਾਲ ਚੰਬੜੇ ਰਵੇ ਇਹਦੇ।
ਹੈ ਤੋਕੜਾਂ ਦੇ ਵਿੱਚ ਆ, ਪਰ 6 ਕਿਲੋ ਦੁੱਧ ਆ। ਥੋੜੇ ਪੈਸੇ ਲਾ ਕੇ ਵੀ ਕਿਸੇ ਵੀਰ ਨੇ ਡੰਗਾ ਸਾਰਨਾ ਤੇ ਉਹ ਤੁਸੀਂ ਜ਼ਰੂਰ ਖਰੀਦ ਸਕਦੇ ਜੀ, ਠੀਕ ਆ।
ਮੈਂ ਕਿਹੜਾ ਸੰਧੂ ਸਾਹਿਬ ਉਹਨਾਂ ਕਹਣੇ ਸੌਦਾ ਤੇ ਆਪਣੇ ਤੋਂ ਸਾਰਾ ਮਿਲੂਗਾ।
ਨਵੀਂ ਹੋਈ ਹੈ ਪਰ ਹੋ ਗਏ 5-6 ਦਿਨ, ਉਹਦੀ ਪਰ ਕਰਾ ਗਰੰਟੀ।
ਆ ਪੰਜਾਂ ਛੇਆਂ ਦੀ ਗਰੰਟੀ ਕੋਈ ਆਪਣੀ।
ਹਾਂ ਚਲੋ 5-6 ਦਿਨਾਂ ਤੇ, 5-6 ਦਿਨਾਂ ਤੱਕ ਡਾਂਗਾ ਤਾਂ ਪਾ ਦਿੰਦੇ, ਚਲੋ ਰਹਿਣ ਦਾ ਕੋਈ ਪਤਾ ਨਹੀਂ ਹੁੰਦਾ ਪਸ਼ੂ
ਸੰਧੂ ਸਾਹਿਬ
ਹਾਂ ਹਾਂ।
ਦਾ, ਵੇਖਿਆ
ਆਪਣੇ ਤੋਂ ਛੋਟੀ ਗਾਂ ਵੀ ਮਿਲੂਗੀ, ਵੱਡੀ ਗਾਂ ਵੀ ਮਿਲੂਗੀ, ਮੈਂ 2 ਲੱਖ ਤਾਈਂ ਵੀ ਮਿਲੂਗੀ, ਸਾਰੇ ਭਾਅ ਮਿਲੂ ਆਪਣੇ ਤੋਂ।
ਹਰ ਇੱਕ ਤਰ੍ਹਾਂ ਦੀ ਕਿ। ਹਾਂ ਬਿਲਕੁਲ ਬਿਲਕੁਲ,
ਇਹ ਵੀ ਕਈ ਵੀਰ ਵੱਡੀਆਂ ਲਿਆ ਕੇ ਵੇਚਣ ਵਾਲੇ ਆ, ਵੱਡੀਆਂ ਤੋਂ ਛੋਟੀਆਂ ਤੋਂ ਵੱਡੀਆਂ ਤੋਂ ਵੀ ਲਿਆਉਣ ਲਈ।
ਹਾਂ ਹਾਂ ਬਿਲਕੁਲ ਜੀ।
ਬਸ ਜੀ
ਸੋ ਵੈੜ ਵੈਸੇ ਦੋਸਤੋ ਵੱਡੇ ਕੱਦ ਦੇ ਵਿੱਚ ਆ, ਪਰ ਹੈ ਤੋਕੜ, 6 ਕਿਲੋ ਦੁੱਧ।
ਸੰਧੂ ਸਾਹਿਬ ਵੈੜ ਢੁੱਕੀ ਉਹਦੇ ਵੀ ਮਿਲੀ 80,000 ਦੀ, 75,000 ਦੀ ਆਪਾਂ ਨੂੰ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਭਾਈ, ਕਰਮਾਂ ਵਾਲੀ ਸੀਲ ਲਓ, ਸੀਲ ਵਾਲਾ ਤਾਂ ਅੰਤ ਬੰਦਾ ਨਾ ਕੋਈ ਦਾ। ਲਓ ਪੁੱਠੇ ਪੈ ਧਾਰਾ ਮਾਰੀ ਲਓ।
ਆ ਲਓ ਜੀ, ਜਿਹੜੇ ਬੰਨੇ ਮਰਜ਼ੀ ਬਹਿ ਕੇ ਕਰੀਓ ਤਸੱਲੀ ਹੈ।
ਲਓ ਜਿੱਦਾਂ ਆਂਦੇ ਨੇ ਵੀ ਦੋਵੇਂ ਟਾਈਮ ਪਾ ਦੋਵੇਂ ਪਾਸੇ ਚੋਕ ਬਹਿ ਕੇ ਚੋਣੀ, ਦੋਵਾਂ ਜੀ ਭਾਵੇਂ ਜਿੱਦਾਂ ਮਰਜ਼ੀ ਚੋਈ ਜਾਣ, ਕੋਈ ਵੀ ਨਾ ਲੜੇ, ਦੋਵੇਂ ਜੀ ਬਹਿ ਕੇ ਚੋਈ ਜਾਣ ਭਾਵੇਂ।
ਹਾਂ ਲਓ ਜੀ, ਕਰੋ ਗੱਲ ਤੇ ਬਾਕੀ ਹਾਂ ਲਿਓ ਹੈਪੀ ਮੋੜ ਦੋਗੇ, ਘੁਮਾ ਲਓ ਘੁਮਾ ਲਓ।
ਸੰਧੂ ਸਾਹਿਬ, ਸੀਲ ਠੰਡੀ ਕਰਮ ਵਾਲੀ ਹੈ ਨੰਗਾ ਲਈ।
ਹੂੰ
ਵੀਰ ਸੇਵਾ ਸੂਵਾ ਕਰੂਗਾ ਨਾ, ਜਿਹਨੇ ਇੱਕ ਅੱਧੀ ਰੱਖਣੀ ਆ, ਜੋ 7-8 ਕਿਲੋ ਚਵਾਈ ਜਾਊਗੀ।
ਹੂੰ ਹਾਂ,
ਆਪਾਂ ਐਵੇਂ ਵੇਚਣ ਦੇ ਮੈਂ ਪਾਈਏ 12 ਕਰ ਦੂ, 13 ਕਰ, ਤੁਹਾਨੂੰ ਪਤਾ ਤੋਕੜ ਕਿੱਥੋਂ 12 13 ਕਰ ਜੂਗੀ।
ਉਹ ਨਹੀਂ, ਉਹ ਤੋਕੜਾਂ ਦੇ ਵਿੱਚ ਚਲੋ ਦੁੱਧ ਵਧਣਾ ਨਹੀਂ, ਇੰਨਾ ਹੀ ਲਈ ਜਾਵੇ ਕੋਈ ਦੁੱਧ, ਬੜੀ ਵੱਡੀ ਗੱਲ ਆ।
ਹਾਂਜੀ, ਉਹ ਤਾਂ ਕਿਲੋ ਖੰਡ ਵਾਜੂਗੀ, 6 ਤੇ 7 ਕਰ ਜੂਗੀ।
ਆ ਲਓ,
ਬਖਸ਼ਣ ਸਾਹਿਬ, ਆਇਆ ਸੀਲ ਠੰਡੀ ਕਰਮ ਵਾਲੀ।
ਠੀਕ ਹੈ। ਬਾਕੀ ਕੱਦ ਕੁੱਦ ਚੰਗਾ ਵੱਡਾ। ਅੱਗੇ ਜੇਕਰ ਦੋਸਤੋ ਰਹਿ ਜਾਂਦੀ ਆ ਕਿਸੇ ਵੀਰ ਦੀ, ਉਹ ਕਿਸਮਤ ਆ। ਬਾਕੀ ਜਿੰਨਾ ਵੀ ਹੋਊਗਾ ਹੁਣ ਜੈਨੂਅਨ ਤੇ ਜਾਇਜ਼ ਰੇਟ ਹੀ ਆ। ਚਲੋ ਬਾਕੀ ਥੋੜ੍ਹੇ ਪੈਸੇ ਲਾਉਣ ਵਾਲੇ ਵੀਰ ਵੀ ਕਾਫੀ ਹੈਗੇ ਆ ਵੀ ਜਿਨ੍ਹਾਂ ਨੇ ਥੋੜ੍ਹਾ ਬਹੁਤਾ ਡੰਗ ਟਪਾਉਣਾ ਹੁੰਦਾ।
ਗਾਣਾ ਸੰਧੂ ਸਾਹਿਬ, ਬੜੇ ਵੀਰਾਂ ਦੇ ਫੋਨ ਆਉਂਦੇ ਵੀ ਜੀ ਥੋੜੇ ਪੈਸੇ ਲਾਉਣੇ ਆ। ਉਹਦੇ ਨਾਲ ਕੋਈ ਜਰਸੀ ਬੈਠ ਸੰਧੂ ਸਾਹਿਬ ਪਾਈ, ਮੈਂ ਕਹਿੰਦਾ ਵੀ ਉਹਦੇ ਦੂਜੀਆਂ ਦੇ ਫੋਨ ਨਹੀਂ ਆਉਂਦਾ, ਹਜ਼ਾਰਾਂ ਹੀ ਫੋਨ ਆ ਗਿਆ ਨਾ ਵੀ ਵੀਰ ਜੀ ਜੋ 9000 ਦੀ ਜਰਸੀ ਵੇਚੀ ਤੇ ਹੈਗੀ ਆ, ਇਹਦਾ ਹੀ ਫੋਨ ਤੁਰੇ ਆਉਂਦੇ ਉਹਦੇ।
ਆ ਜਾਂਦੇ ਆ ਆਉਂਦੇ ਆ
ਕੋਈ ਵੀਰ ਜ਼ਿਆਦਾ ਪੈਸੇ ਲਾਉਣ ਵਾਲਾ ਹੁੰਦਾ, ਕੋਈ ਥੋੜੇ ਲਾਉਣ ਵਾਲਾ ਵੀ ਹੁੰਦਾ ਵਾ।
ਹੁੰਦਾ। ਤੇ ਹੈਪੀ, ਕੀ ਕਰਦੇ ਮੁੱਲ ਇਹਦਾ?
ਬਸ ਜੀ, ਸੰਧੂ ਸਾਹਿਬ, ਮੁੱਲ ਨੂੰ 18 ਕਰ ਲਓ, 20 ਕਰ ਲਓ, 16,000 ਦੀ ਵੈਟ ਦੇ ਦਾਂਗੇ।
ਹਾਂਜੀ, 16,000 ਦੀ।
ਪੂਰੇ 15 ਦੇ ਦਾਂਗੇ, ਛੋਟ ਛਾੜ ਕਰ ਦਾਂਗੇ ਚੋਂ 15,000 ਚੋਂ।
ਠੀਕ ਹੈ ਜੀ। ਲਓ ਜੀ, 15,000 ਦੀ ਦੋਸਤੋ ਇਹ ਵੈੜ ਮਿਲ ਜੂਗੀ।
ਹਾਂਜੀ, ਮੈਂ ਨਾ ਸੰਧੂ ਸਾਹਿਬ ਕੋਈ ਇਹ ਨਾ ਆਖੇ ਕੋਈ ਇਦਾਂ, ਭਾਵੇਂ ਸਾਰਾ ਟੱਬਰ ਦੇ ਜਿੱਦਾਂ ਮਰਜ਼ੀ ਬੈਠੋ ਤੇ ਖੋਲੋ, ਕੋਈ ਇਹ ਨਹੀਂ ਗੱਲ ਵੀ ਇਹ 15 16 ਦਾ ਭਾਅ ਦੇ ਥਾਣੀ ਬੰਦ ਹੋਣਗੇ, ਇਹੋ ਜਿਹੀ ਗੱਲਬਾਤ ਕੋਈ ਨਹੀਂ। ਜਿਹੜਾ ਵੀਰ ਮੇਰਾ ਆਵੇ ਤੇ ਤਸੱਲੀ ਕਰਕੇ ਖੜੇ, ਜੇ ਕਿਤੋਂ ਨਹੀਂ ਆ ਜਾਂਦਾ, ਆਨਲਾਈਨ ਦੂਜਾ ਵੀਡੀਓ ਕਾਲ ਤੇ ਚਵਾਲੇ।
ਹਾਂ, ਲੈ ਕੇ ਜਾਵੇ ਜੀ।
ਸੋ ਅੱਜ ਇੱਕ ਗਾਂ ਭੇਜੀ ਉਹਨਾਂ ਬੰਦੇ ਦੋ ਟਾਈਮ ਵੀਡੀਓ ਕਾਲ ਦੇ ਆਪਣੇ ਤੇ ਚਵਾਈ, ਜਿਹੜੀ ਉਦੋਂ ਨਹੀਂ ਵਛੀ ਆਪਾਂ ਪਾਈ ਪਹਿਲਾਂ, ਅੱਜ ਵੈਡ ਭੇਜੀ ਆਪਾਂ, ਪਰਸੋਂ ਚੌਥ ਦੀ ਵੀਡੀਓ ਪਾਈ।
ਬਿਲਕੁਲ ਬਿਲਕੁਲ। ਹਾਂ ਹਾਂ,
ਮੈਂ ਭਾਈ ਤਸੱਲੀ ਕਰੇ, ਉਹਨਾਂ ਦਾ ਆਪਣੀਆਂ ਕਿਹੜੀਆਂ ਘਰ ਦੀਆਂ, ਉਹ ਉਦੋਂ ਵੀਡੀਓ ਪਾਈ, ਉਦੋਂ ਵਾਲਾ ਮਾਲ ਵੇਗਾ ਅੱਜ ਲੈਣ ਦਾ।
ਹੂੰ,
ਲੋਕਾਂ ਦੇ ਘਰੇ ਫੜ ਫੜ ਵੇਚਦੇ ਨੇ, ਆਪਣੇ ਬਣਾਉਂਦੇ ਇੱਥੇ। ਜਿਹੜਾ ਮਤਲਬ ਅਗਲਾ ਜਾ ਕੇ ਉਹਦੇ ਚੋ ਕੇ ਚਾਰ ਦਿਨ ਲਾਮਾ ਦਿੰਦਾ, ਭਾਜੀ ਇਹ ਘਟ ਗਈ ਵੱਧ ਗਈ, ਸਾਡੀ ਜ਼ਿੰਮੇਵਾਰੀ ਥੋੜਾ ਵਾ।
ਬਿਲਕੁਲ ਬਿਲਕੁਲ, ਸਹੀ ਹੈ ਸਹੀ ਹੈ।
ਇਹ ਤੇ ਸੇਵਾ ਦਾ ਹੀ ਮੇਵਾ, ਤੇ ਜੇ ਨਾ ਪਾਵਾਂਗੇ ਤੇ ਇਹਨਾਂ ਕਰਮਾਂ ਕੱਖ ਨਹੀਂ ਪੈਣਾ।
ਬਸ ਬਸ ਜੀ ਬਸ, ਤੇ ਸੇਵਾ ਨਾਲ ਹੀ ਸਾਰਾ ਕੁਛ ਆ।
ਹਾਂਜੀ, ਬਸ ਜੀ,
ਤੇ ਕਿੰਨੇ ਦੀ? 15 ਦੀ।
15 ਹਿੰਦੂ ਸਾਹਿਬ ਦੇ ਦਾਂਗੇ, ਛੋਟ ਛਾੜ ਕਰ ਦਾਂਗੇ ਵੀਰ ਦਾ, ਕੋਈ ਆਏ ਦਾ ਮਾਮਤਾ ਨਾ ਥੋੜਾ ਬੜਾ ਹੋ ਜਾਊਗਾ।
ਹਾਂ ਹਾਂ, ਲਓ ਜੀ, 15,000 ਦੇ ਵੀਰਾਂ ਦਾ ਵਿਆਹ ਦੇ ਦਿਆਂਗੇ।
ਹਾਂਜੀ, ਸੰਧੂ ਸਾਹਿਬ, ਵੈ ਟੁੱਕੇ ਮੈਨੂੰ ਫੇਰ ਬੰਦਾ 50,000 ਦੀ ਦੇ ਦੇ ਜੋ ਟੁੱਕ ਪਏ ਤੇ।
ਹਾਂ, ਨਹੀਂ ਫਿਰ ਤੈਨੂੰ ਜ਼ਰੂਰ ਦੇਣੀ, ਹੋਰ ਕਿਹਨੂੰ ਦੇ ਦੂ ਅਗਲਾ?
ਉਹ ਨਹੀਂ, ਚੱਲ ਕੋਈ ਲਾਗੇ ਦਾ ਭੈਣ ਭਰਾ ਲੈ ਆਉਂਦਾ, ਕੋਈ ਤੋਂ ਲੈ ਹੀ 100 ਕਿਲੋ 200 ਕਿਲੋਮੀਟਰ ਦੀ ਗੱਲ ਤੇ ਪੰਜ ਤੇ ਕਿਰਾਏ ਲੱਗ ਜਾਣਗੇ।
ਆਹੋ, ਹੁਣ ਮੇਰੀ ਗੱਲ ਸੁਣ, ਢੁੱਕੀ ਹੋਵੇ ਤਾਂ ਅਗਲੀ 70 ਦੀ ਵਿਕਣੀ ਹੋਵੇ, ਤੂੰ ਆਖੇ 50 ਦੀ ਲੈਣੀ ਆ, ਹਨਾ?
ਹਾਂਜੀ,
ਮੈਂ ਢੁੱਕੀ ਹੋਵੇ ਤਾਂ ਅਗਲਾ 70 ਦੀ ਵੇਚਣ ਨੂੰ ਹੋਵੇ ਤਾਂ ਤੂੰ ਆਖੇ ਮੈਂ 50 ਦੀ ਲੈਣੀ, ਫਿਰ ਦਿੰਦਾ ਅਗਲਾ।
ਆਹੋ, ਨਹੀਂ ਸਹੀ ਗੱਲ ਹੈ ਵੀ ਤੁਹਾਡੀ ਗੱਲ ਸੱਚੀ ਹੁੰਦਾ। ਮੈਂ ਆਖੂੰ ਮੈਂ 50 ਦੀ ਲੈਣੀ ਆ।
ਆਹੋ, ਨਹੀਂ ਨਹੀਂ, ਚਲੋ ਉਹ ਤਾਂ ਅਗਲੇ ਨੇ ਫਿਰ ਆਪਦੀ ਵੰਡ ਲਾਉਣੀ ਹੈਗੀ।
ਬਾਕੀ ਸੀਲ ਠੰਡੀ ਬੜੀ ਕਰਮਾਂ ਵਾਲੀ, ਲਓ ਜਿੱਦਾਂ ਦੀ ਮਰਜ਼ੀ ਚੁੰਬੜੇ ਰਹੋ।
ਬਾਕੀ ਜਿਹੜੇ ਬੰਨੇ ਮਰਜ਼ੀ ਵੇਖ ਲਓ ਦੋਸਤੋ, ਤਸੱਲੀ ਤੁਸੀਂ ਕਰੀ ਚੱਲਿਆ ਜੀ। ਆਹ ਵੈੜ ਆ, ਕੱਦ ਬਹੁਤ ਵੱਡਾ।
ਬਸ ਜੀ,
ਤੇ ਇਹ ਅੱਜ ਪਸ਼ੂ ਸੀਗੇ ਟੋਟਲ ਜਿਹੜੇ 6, ਠੀਕ ਆ। ਬਾਕੀ ਸਾਹੀਵਾਲ ਵੈੜ ਦਿਖਾਤੀ ਆ ਇੱਕ ਤੁਹਾਨੂੰ, ਆ ਡੱਬੀ ਵਿਖਾਤੀ ਆ, ਤੀਜਾ ਸੂਆ ਸੂਈ।
ਉਹਦਾ ਤੋਹਾਂ ਬਾਹਰ ਕੱਢ ਦਈਏ ਫੇਰ ਇੱਕ ਵਾਰੀ ਕੱਢ ਦਈਏ।
ਵੈੜ ਲਿਆਓ ਜੀ, ਲਿਆਓ ਲਿਆਓ, ਠੀਕ ਆ ਜੀ, ਲੈ
ਉਹਦਾ ਵੇਖ ਲਓ, ਕੋਈ ਇਹੋ ਜਿਹੀ ਦੇ ਅਰਮਾਨ ਨੰਗ ਵਾਲੇ ਬਈ, ਭਾਵੇਂ ਰੱਸੀ ਨਾਲ ਮੈਂ ਬੰਨ ਕੇ ਫੜੀ ਫਿਰੇ ਬੰਦਾ ਕੋਈ, ਇਹੋ ਜਿਹੀ ਮੈਂ ਵਾਂ।
ਆ ਲਓ, ਠੀਕ ਆ ਜੀ।
ਉਹਨੂੰ ਲਾਗੇ ਚੰਗੇ ਦੀਆਂ ਹੋਈਆਂ।
ਲੋਕ ਭਾਜੀ ਹਰਿਆਣੇ ਚੱਲ ਜਾਂਦੇ ਜੀ, ਹਰਿਆਣੇ ਵੱਡੀ ਵੱਡੀ ਮੈਂ ਭਾਜੀ ਸਭ ਕੁਝ ਇੱਥੇ ਹੈਗਾ ਵਾ।
ਹਾਂ ਹਾਂ, ਲਓ ਦੋਸਤੋ।
ਪੈਸਾ ਲਾਉਣਾ ਹੋਵੇ ਸਹੀ, ਮੈਂ ਇੱਥੋਂ ਮਿਲ ਜਾਂਦੀ ਆ।
ਹੂੰ
ਮੈਂ ਆਖਾ ਭਾਜੀ ਹਰਿਆਣੋਂ ਲਿਆਂਦੀ, ਫਲਾਣੇ ਥਾਂ ਲਿਆਂਦੀ ਆ, ਆਪਾਂ ਇੱਥੋਂ ਹੀ ਸੰਦਾ ਮੈਂ ਮਾਲ ਲੈਨੇ ਆ।
ਹਾਂ ਹਾਂ, ਨਹੀਂ ਚੰਗੀ ਹੈ ਮੈਂ, ਵੇਖੋ ਜੀ ਚੰਗੀ ਵੱਡੀ ਕੱਦ ਕਾਠੀ ਪੂਰਾ ਬੁੱਤ ਕੇ, ਠੀਕ ਹੈ, ਚੌੜੇ ਪਿੱਠ ਪੁੜੇ ਦੇ ਵਿੱਚ।
ਬਸ ਜੀ। ਸੰਧੂ ਵੇਖ ਲਓ ਜੀ, ਗੱਲਬਾਤ ਲਸ਼ੂ ਲਸ਼ੂ ਵਾਲੀ ਨਹੀਂ ਮੈਂ ਕੋਈ ਲੈ ਸੀਸ ਰਗ ਮੈਂ ਹਾਂ, ਜਿੱਦਾਂ ਦੀ ਮਰਜ਼ੀ ਲਓ, ਉਹ ਜੀ ਗੱਲਬਾਤ ਨਹੀਂ ਕੋਈ ਕਰਮ ਵਾਲੀ ਨੂੰ ਵੀ ਉਹ ਜੀ ਮੈਂ ਨਹੀਂ ਗੀ ਵੀ ਸ਼ੁਕਰ ਮੈਂ ਕੋਈ ਉਧਰ ਉਧਰ ਭੱਜੀ ਫਿਰੂ, ਲੁਸ਼ੂ ਲੁਸ਼ੂ ਵਾਲੀ ਮੈਂ ਨਹੀਂ ਗੀ।
ਹਾਂ।
ਤੁਸੀਂ ਵੀ ਕੈਮਰਾ ਵਾਲੀ ਫਾਇਦੇ ਨਾ ਕੋਈ ਦਿੱਕਤ ਨਾ ਗੱਲਬਾਤ, ਕੋਈ ਚੱਕਰ ਨਹੀਂ।
ਬਸ ਬਸ ਬਸ, ਲੈ ਹੈ ਕੋਈ ਗੱਲਬਾਤ, ਗਾਲੇ ਪਈ ਨਹੀਂ, ਚੰਗੀ ਮੈਂ ਆ।
ਵੇਖ ਲਓ, ਵੇਖ ਲੈ ਸੰਦਾ ਗਾਲੇ ਭਾਈ ਡੰਗਰ ਲਾਣਾ ਸੀਲ ਸਰੱਗ। ਬਸ ਜੀ।
ਤੇ ਮੋੜ ਤੋਂ ਹੈਪੀ ਕਮਾਲ ਗਈ ਵੀਰ।
ਆਏ ਪੁੱਤ।
ਲਓ ਦੋਸਤੋ, ਕੱਦ ਸੋਹਣਾ, ਬਾਕੀ ਭਾਰੀ ਆ, ਵਜਨ ਲੋਡ ਪੂਰਾ। ਇੱਕ ਵਾਰੀ ਫੇਰ ਦਿਖਾਉਣ ਦਾ ਮਕਸਦ ਸੀ ਵੀ ਵੀਰਾਂ ਦਾ ਵੀ ਗੇੜਾ ਕੋਰ ਕਢਾ ਦਈਏ, ਚੰਗਾ ਪਸ਼ੂ ਆ ਤੇ ਜਿਹੜੇ ਵੀਰ ਨੂੰ ਪਸੰਦ ਆਊਗਾ ਤੁਸੀਂ ਸੌਦਾ ਕਰ ਲਿਓ, ਠੀਕ ਆ। ਬਾਕੀ 15 ਕੁ ਦਿਨ ਹਜੇ ਸਮਾਂ ਲੈਂਦੀ ਆ।
ਸਾਹਿਬ ਲੋਕ ਪਤਾ ਕੀ ਕਹਿੰਦੇ, ਛੋਟੀ ਜੀ ਮੈਂ ਉਹ ਭਾਜੀ ਇਹ 15 ਕਿਲੋ ਦੇ ਦਊ, ਇਹਦਾ 1.5 ਲੱਖ ਮੁੱਲ ਆ। ਮੈਂ ਦਾ ਮੁੱਲ ਕੀਤਾ ਆਪਾਂ ਚਲੋ ਮੈਂ ਭਾਵੇਂ 40 ਜਾਂ 35,000 ਦੀ ਵੀ ਪਾਈ ਆ, ਮੈਂ ਵਿਕਣ ਨੂੰ 10 ਲੱਖ ਦੀ ਵੀ ਵਿਕੀ ਜਾਂਦੀ ਆ, ਵਿਕਣ ਨੂੰ 30,000 ਦੀ ਵੀ ਵਿਕੀ ਜਾਂਦੀ ਆ।
ਬਿਲਕੁਲ ਬਿਲਕੁਲ, ਹਾਂ ਬਿਲਕੁਲ ਜੀ ਬਿਲਕੁਲ, ਜਿਹੋ
ਮੈਂ ਦਾ ਮੁੱਲ ਜਿਹੋ ਜਿਹਾ ਮੱਠਾ ਪਾਈ ਜਾਵਾਂਗੇ ਉਹੋ ਜਿਹਾ ਹੋਈ ਜਾਊਗਾ।
ਜਿਹਾ ਪਸ਼ੂ ਉਹੋ ਜਿਹਾ ਰੇਟ ਹੈ।
ਬਸ ਜੀ।
ਲਓ ਵੀ ਭਰਾਵੋ, ਇਹ ਨੇ ਪਸ਼ੂ ਅੱਜ ਹੈਪੀ ਬੁਰਜ ਨੱਥੂ ਵਾਲੇ ਦੇ ਕੋਲ, ਤੇ ਜਿਹੜਾ ਵੀ ਐਨੀਮਲ ਜਿਹੜਾ ਪਸੰਦ ਆਇਆ ਦੋਸਤੋ, ਉਹਦਾ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਕਰ ਲਿਓ, ਸੌਦਾ ਕਰਿਓ।
ਸੰਧੂ ਸਾਹਿਬ ਕਿਰਪਾ ਮਾਲਕ ਦੀ ਨਿਕਲੀ ਵਿਕੀ ਜਾਂਦੀਆਂ, ਆਪਾਂ ਉਦੋਂ ਵੀਡੀਓ ਪਾਈ ਉਦੋਂ ਵਾਲਾ ਮਾਲ ਵੇਚ ਗਿਆ।
ਤੇ ਹਾਂ
ਬਾਕੀ ਚੰਗਾ ਕਰੋ, ਮੈਂ ਤਾਂ ਨਾਲ ਸਾਫ ਸੁਥਰਾ ਲਿਆਓ ਡੰਗਰ, ਐ ਦੋ ਵੱਧ ਲੱਗ ਜਾਓ ਕੋਈ ਗੱਲ ਨਹੀਂ, ਚੰਗਾ ਦੋ ਅਗਲੇ ਨੂੰ।
ਹਾਂ ਬਿਲਕੁਲ, ਬਸ ਜੀ ਬਸ।
ਹਾਂਜੀ।
ਤੇ ਹੈਪੀ ਬੋਲ ਕੇ ਨੰਬਰ ਵੀਰੇ।
ਸੰਧੂ ਫੋਨ ਆਪਣਾ ਵਾ 8146373572, 9465133237 ਜੀ।
ਹਾਂ ਠੀਕ ਹੈ ਭਰਾ, ਸਤਿ ਸ੍ਰੀ ਅਕਾਲ ਵੀਰੇ। ਲਓ ਦੋਸਤੋ, ਇਹ ਪਸ਼ੂ ਸੀ ਅੱਜ ਹੈਪੀ ਬੁਰਜ ਨੱਥੂਕੇ ਵਾਲੇ ਵੀਰ ਦੇ ਕੋਲ, ਤੇ ਆਓ ਘਰੇ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ ਜਿੰਨੇ ਵਿਖਾਏ ਗਏ ਪਸ਼ੂ ਆ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ, ਆਪਦਾ ਸਮੇਂ ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।